ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ। ਸੋ ਗੱਲ ਕਰਦੇ ਹਾਂ, ਖਬਰ ਸਾਹਮਣੇ ਆ ਰਹੀ ਆ ਮੋਗਾ ਦੇ ਪਿੰਡ ਬਲਖੰਡੀ ਤੋਂ, ਜਿੱਥੇ ਕਿ ਇੱਕ ਪ੍ਰਾਣੀ ਦੇ ਚੜ੍ਹਾਈ ਕਰਨ ਤੋਂ ਬਾਅਦ ਅੰਤਿਮ ਅਰਦਾਸ ਕੀਤੀ ਜਾਂਦੀ। ਸੋ ਅੰਤਿਮ ਅਰਦਾਸ ਨੂੰ ਲੈ ਕੇ ਕੁਝ ਸਿੱਖ ਜਥੇਬੰਦੀਆਂ ਔਰ ਪ੍ਰਸ਼ਾਸਨ ਔਰ ਪਿੰਡ ਵਿਚਕਾਰ ਕੁਝ ਹਾਲਾਤ ਤਣਾਅਪੂਰਵਕ ਹੋ ਜਾਂਦੇ ਨੇ। ਸੋ ਇੱਥੇ ਮੰਨਿਆ ਜਾਂਦਾ ਇੱਕ ਸ਼ਖਸ ਨੂੰ ਲੈ ਕੇ ਜਿਹੜਾ ਕਿ ਚੜ੍ਹਾਈ ਕਰ ਚੁੱਕਾ, ਉਹਦੀ ਅੰਤਿਮ ਅਰਦਾਸ ਤੇ ਇਤਰਾਜ਼ ਪਾਇਆ ਗਿਆ। ਅਰਦਾਸ ਨੂੰ ਲੈ ਕੇ ਕੁਝ ਸਿੱਖ ਜਥੇਬੰਦੀਆਂ ਨੇ ਇਤਰਾਜ਼ ਕੀਤਾ ਹੈ। ਸੋ ਕਿਉਂ ਇਤਰਾਜ਼ ਕੀਤਾ? ਕਹਿੰਦੇ ਕਿਹਾ ਜਾਂਦਾ ਹੈ ਕਿ ਉਸ ਸ਼ਖਸ ਮਰਨ ਵਾਲਾ, ਉਸ ਦਾ ਪਹਿਲਾਂ ਸਰਸੇ ਵਾਲੇ ਦਾ ਨਾਮ ਲਿਆ ਹੋਇਆ ਸੀ, ਉਹ ਡੇਰਾ ਪ੍ਰੇਮੀਆਂ ਦੇ ਨਾਲ ਸੰਬੰਧ ਰੱਖਦਾ ਸੀ। ਇਸ ਕਰਕੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੈ ਕਿ ਉਹਨਾਂ ਦੇ ਨਾਲ ਵਾਰਤਾਲਾਪ ਨਹੀਂ ਰੱਖਣਾ। ਸੋ ਇਸ ਗੱਲ ਨੂੰ ਲੈ ਕੇ ਇਹ ਵਿਵਾਦ ਛਿੜਿਆ, ਲੇਕਿਨ ਪਿੰਡ ਵਾਲਿਆਂ ਦੇ ਕਹਿਣ ਮੁਤਾਬਕ ਉਹ ਡੇਰਾ ਪ੍ਰੇਮੀ ਨਹੀਂ ਸੀ, ਉਹ ਪਹਿਲਾਂ ਡੇਰਾ ਪ੍ਰੇਮੀ ਸੀ, ਲੇਕਿਨ ਉਹ ਅੱਜ ਉਹਦਾ ਸਾਰਾ ਪਰਿਵਾਰ ਉਹ ਡੇਰੇ ਪ੍ਰੇਮੀ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਸੰਪਰਕ ਨਹੀਂ ਰੱਖਦਾ। ਇੱਥੇ ਜਦੋਂ ਸਿੱਖ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਡੇਰਾ ਪ੍ਰੇਮੀ ਸੀ, ਲੇਕਿਨ ਪਿੰਡ ਵਾਲੇ ਕਹਿੰਦੇ ਕਿ ਡੇਰਾ ਪ੍ਰੇਮੀ ਨਹੀਂ ਸੀ। ਆਖਰ ਨੂੰ ਇਹ ਗੱਲ ਕੀ ਹੈ, ਕੀ ਪੂਰਾ ਮਾਮਲਾ ਹੈ, ਹਰ ਇੱਕ ਇਨਸਾਨ ਨੂੰ ਸੋਚਣਾ ਬਣਦਾ ਹੈ। ਆਖਰ ਨੂੰ ਇਹ ਕਿਹਦੀ ਗੱਲ ਦੇ ਵਿੱਚ ਤੱਤ ਹੈ, ਕਿਹੜਾ ਸੱਚ ਬੋਲ ਰਿਹਾ ਹੈ, ਕਿਹੜਾ ਝੂਠ ਬੋਲ ਰਿਹਾ ਹੈ। ਆਖਰ ਨੂੰ ਬੰਦੇ ਨੂੰ ਇਹ ਗੱਲ ਸੋਚਣੀ ਸਮਝਣੀ ਚਾਹੀਦੀ ਹੈ। ਬਾਣੀ ਦੇ ਬਚਨ ਨੇ, ਚਾਰ ਕੁੰਟ ਦਾਨ ਦਿਸ਼ ਭਰਮੇ ਥੱਕ ਆਏ ਪ੍ਰਭ ਕੀ ਛਾਂ। ਜਿੱਥੇ ਵੀ ਬੰਦਾ ਜਿੰਨੀਆਂ ਮਰਜ਼ੀ ਦਿਸ਼ਾਵਾਂ ਦੇ ਵਿੱਚ, ਡੇਰਿਆਂ ਦੇ ਵਿੱਚ ਕਿਤੇ ਵੀ ਭਟਕ ਕੇ ਆ ਜਾਵੇ, ਆਖਰ ਨੂੰ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਆਉਣਾ ਹੀ ਪੈਂਦਾ ਹੈ। ਉਸੇ ਤਰ੍ਹਾਂ ਹੀ ਬੰਦਾ ਜਿੰਨੇ ਮਰਜ਼ੀ ਅੱਜ ਡੇਰਿਆਂ ਨਾਲ ਸੰਬੰਧ ਰੱਖਦਾ ਹੈ, ਜਿੱਥੇ ਜਿੱਥੇ ਵੀ ਮੱਥੇ ਰਗੜਦਾ ਫਿਰਦਾ ਹੈ, ਆਖਰ ਨੂੰ ਉਹਦਾ ਭੋਗ ਤਾਂ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਹੀ ਪੈਂਦਾ ਹੈ। ਸੋ ਉਸੇ ਤਰ੍ਹਾਂ ਹੀ ਪਿੰਡ ਬਲਖੰਡੀ ਦੇ ਵਿੱਚ ਹੋਇਆ। ਕਹਿੰਦੇ ਇਹ ਡੇਰਾ ਪ੍ਰੇਮੀ ਸੀ ਪਹਿਲਾਂ, ਲੇਕਿਨ ਹੁਣ ਨਹੀਂ ਸੀ। ਇਸ ਲਈ ਇਹ ਪਿੰਡ ਵਾਲਿਆਂ ਦੇ ਕਹਿਣ ਮੁਤਾਬਕ ਇਹਦਾ ਭੋਗ ਅੰਤਿਮ ਅਰਦਾਸ ਗੁਰੂ ਘਰ ਕੀਤੀ ਜਾ ਰਹੀ ਹੈ ਜਾਂ ਕੀਤੀ ਜਾਵੇਗੀ। ਸੋ ਕੀ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ, ਸਾਰੀ ਗੱਲਬਾਤ ਤੁਹਾਨੂੰ ਇਸ ਖਬਰ ਦੇ ਵਿੱਚ ਦਿਖਾਉਣੇ ਆ। ਇਸ ਲਈ ਬੇਨਤੀ ਕਰਦੇ ਹਾਂ ਕਿ ਭਾਈ ਗੁਰੂ ਗ੍ਰੰਥ ਸਾਹਿਬ ਸਭ ਤੋਂ ਵੱਡੇ ਗੁਰੂ ਗ੍ਰੰਥ ਸਾਹਿਬ ਨੇ। ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਕੇ ਹੋਰ ਦੇਹਧਾਰੀ ਪਖੰਡੀ ਡੇਰੇ ਦੇ ਆਸਰੇ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਈਏ।
ਪਹਿਲਾਂ ਮੇਰੀ ਬੇਨਤੀ ਹੈ, ਮੈਂ ਪਹਿਲਾਂ ਮੇਰੀ ਬੇਨਤੀ ਹੈ, ਜਿਹੜੀ ਪ੍ਰੋਬਲਮ ਖੜੀ ਹੁੰਦੀ ਹੈ।
ਦਿਖਾਉਣੇ ਆ।
ਪਹਿਲਾਂ ਬੇਨਤੀ ਹੈ। ਬਾਬਾ ਜੀ, ਮੈਂ ਕਹਿੰਦਾ ਜੀ, ਇਹ ਕੋਈ ਮੁੱਦਾ ਨਹੀਂਗਾ, ਇਹ ਕੋਈ ਮੁੱਦਾ ਨਹੀਂਗਾ। ਇੱਕ ਮਿੰਟ, ਮੈਂ ਜਿਹੜੀ ਬੇਨਤੀ ਕਰਨ ਲੱਗਾ, ਸਭ ਤੋਂ ਮੇਰੀ ਬੇਨਤੀ ਆ ਵੀ ਮੁਲਾਜ਼ਮ ਖੜੇ ਆ।
ਹਾਂਜੀ।
ਜੇ ਮੇਰੀ ਗੱਲਬਾਤ ਤੋਂ ਮੈਂ ਟੁੱਟ ਜਾਊਂਗਾ, ਮੇਰੇ ਤੋਂ ਨਾ ਹੋਊਗੀ, ਜਿਹੜਾ ਸਾਥੀ ਆ ਕੇ ਮਰਜ਼ੀ ਕਰ ਲਿਓ, ਆਪਾਂ ਸੁਣਨਾ ਹੀ ਆ ਖਾਲਸਿਆਂ ਦੀ ਗੱਲ ਵਿੱਚ ਆਪਣੀ ਵੀ। ਹੁਣ ਤੇ ਆਪਾਂ ਕੋਈ ਲੜਾਈ ਵਾਲੀ ਵੀ ਨਹੀਂ, ਵਿਚਾਰਾਂ ਕਰਨੀਆਂ, ਵਿਚਾਰਾਂ 'ਚ ਕੋਈ ਹਾਰ ਜੇ ਤੇ ਕੋਈ ਜਿੱਤ ਜੇ। ਅਨਪੜ੍ਹ ਮੈਂ ਬੰਦਾ। ਹੁਣ ਆਪਣਾ ਵੀ ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਜੇ ਕੋਈ 19 ਸਾਲਾਂ ਦਾ ਬੰਦਾ ਇਸ ਪਰਿਵਾਰ ਨੂੰ ਵਾਪਸ ਮੋੜਨ ਵਾਸਤੇ ਮੇਰਾ ਯੋਗਦਾਨ ਆ।
ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਸਾਡੇ ਨਾਲੋਂ ਕੋਈ ਜ਼ਿਆਦਾ ਕਿਸੇ ਨੇ ਸੰਘਰਸ਼ ਨਹੀਂ ਕੀਤਾ, ਸਾਡੇ ਨਾਲੋਂ ਜ਼ਿਆਦਾ ਸੰਘਰਸ਼ ਨਹੀਂ ਕੀਤਾ। ਅੱਜ ਵੀ ਸਾਨੂੰ ਸਵਾਲ ਆ ਕਿ ਅਸੀਂ ਸਾਰੇ ਚੇਤਾ ਭੁੱਲੇ ਵਾਲੇ ਮਸਲੇ 'ਚ ਆ। 15 ਸਾਲ ਹੋ ਚਲੇ, 14 ਬੇਅਦਬੀ ਹੋਈ ਨੂੰ, ਤੇ ਚੇਤਾ ਭੁੱਲੇ ਵਾਲੇ 'ਚ ਆ ਸਾਰੇ। ਉਹ ਮਸਲਾ ਠੰਡਾ ਕਿਉਂ ਪਾਤਾ? ਬੇਅਦਬੀ ਦਾ ਤਾਂ ਅੱਜ ਵੀ ਨਹੀਂ ਰੁਕਿਆ, ਠੰਡਾ ਕਿਉਂ ਪਾਤਾ, ਕਿਉਂ ਸੌਂ ਗਏ? ਇੱਕ ਮੇਰਾ ਇਹ ਸਵਾਲ ਆ। ਦੂਜਾ ਮੇਰਾ ਸਵਾਲ ਹੈ ਕਿ ਮਈਆ ਸਿੰਘ ਵਾਲਾ ਮੰਨਿਆ ਪਰਮੰਨਿਆ ਗੁਰਦੁਆਰਾ ਵਾ, ਉੱਥੇ ਲੜੀਆਂ ਚੱਲਦੀਆਂ, ਉੱਥੇ ਅਸੀਂ ਕਿਉਂ ਨਹੀਂ ਗਏ? ਤੀਜਾ ਮੇਰਾ ਸਵਾਲ ਹੈ ਕਿ ਪਿੰਡ ਸ਼ੇਰ ਖਾਂ ਦੇ ਵਿੱਚ ਇੱਕ ਬੰਨੇ ਗੁਰਦੁਆਰਾ ਬਣਿਆ ਹੋਇਆ ਤੇ ਦੂਜੇ ਬੰਨੇ ਬਾਬੇ ਦੀ, ਜਿਹੜਾ ਬੱਕਰਾ ਦਿੰਦੇ ਆ, ਕਿਹੜਾ ਬਾਬਾ, ਖੇਤਰਪਾਲ ਦੀ ਜਗ੍ਹਾ ਵਾ, ਬਰਾਬਰ ਐਨ, ਉੱਥੇ ਕੋਈ ਨਹੀਂ ਰੋਕਿਆ। ਸਾਡਾ ਜ਼ੋਰ ਉੱਥੇ ਕਿਉਂ ਚੜ੍ਹਦਾ ਜਿੱਥੇ ਨਿਮਾਣੇ ਲੋਕ ਆ? ਤੇ ਨਿਮਾਣਿਆਂ ਦਾ, ਤਾਣਿਆਂ ਦਾ ਸਾਹਿਬ ਰਾਖਾ ਸਾਰਿਆਂ ਦਾ। ਇਹਨਾਂ ਗੱਲਾਂ ਦਾ ਜਵਾਬ ਦਿਓ, ਉਦੋਂ ਬਾਅਦ ਚ ਗੱਲ ਕਰਾਂਗੇ।
ਚਲੋ ਠੀਕ ਆ, ਮੰਨ ਕੇ ਚਲੋ ਤੁਸੀਂ ਇਹ ਗੱਲ ਕਿਹਾ ਵੀ ਉੱਥੇ ਬਾਬੇ ਖੇਤਰਪਾਲ ਦੇ ਬੱਕਰੇ ਚੜ੍ਹਦੇ ਤੇ ਚੜ੍ਹਾਉਣ ਵਾਲੇ ਕੌਣ ਨੇ?
ਚੜ੍ਹਾਉਣ ਵਾਲੇ ਸਾਡੇ ਲੋਕ, ਸਾਡੇ ਲੋਕ, ਜਿਨ੍ਹਾਂ ਲੋਕਾਂ ਨੇ, ਇੱਕ ਮਿੰਟ ਜੀ।
ਤੁਸੀਂ ਗੱਲਾਂ ਦੇ ਪਹਿਲਾਂ ਮੇਰੀ ਜਵਾਬ ਸੁਣ ਲਓ।
ਚੜ੍ਹਾਉਣ ਵਾਲਾ ਮੈਂ, ਮੈਂ ਬੱਕਰੇ ਚੜ੍ਹਾਉਣਾ।
ਹਾਂ, ਬੱਕਰੇ ਚੜ੍ਹਾਉਣੇ ਆ, ਠੀਕ ਆ। ਤੇ ਫਿਰ ਚੜ੍ਹਾਉਣ ਵਾਲੇ ਕੌਣ ਆ ਤੇ ਮੰਨਣ ਵਾਲੇ ਕੌਣ ਆ? ਮੰਨ ਕੇ ਚਲੋ ਵੀ ਇਹ ਅੱਜ ਜਿਹੜੀ ਇੱਥੇ, ਖਾਲਸਾ ਵਾਹਿਗੁਰੂ।
ਵਾਹਿਗੁਰੂ ਖਾਲਸਾ।
ਅੱਜ ਦਾ ਜੋ ਇੱਥੇ ਪ੍ਰੋਗਰਾਮ ਸੀਗਾ, ਆਪਾਂ ਨੂੰ ਇਹੀ ਪ੍ਰਸ਼ਾਸਨ ਦੇ ਨਾਲ ਇੱਕ SHO ਸਾਹਿਬ ਨੇ ਵੀ ਗੱਲ ਕੀਤੀ ਸੀਗੀ ਵੀ ਇੱਥੋਂ ਦਾ ਜਿਹੜਾ ਅੱਜ ਦਾ ਸੀਗਾ, ਇਹ ਸਪੀਕਰ ਵਾਲੀ ਅਰਦਾਸ ਜਿਹੜੀ ਕੀਤੀ ਜਾਵੇਗੀ, ਅਸੀਂ ਇਹ ਬੇਨਤੀ ਕੀਤੀ ਸੀ ਹਾਂਜੀ ਆਪਣੇ SSP ਸਾਹਿਬ ਨਾਲ। ਉਹ ਅੱਜ ਵੇਖ ਲਓ, ਆਹ ਸਪੀਕਰ ਬੰਦ ਆ ਇਸ ਟਾਈਮ।
ਬਾਬਾ ਜੀ ਸੁਣੋ।
ਹਾਂਜੀ।
ਸਪੀਕਰ ਕਿਉਂ ਬੰਦ ਆ?
ਹਾਂਜੀ।
19 ਸਾਲ ਦਾ ਮੈਂ 2004 ਦੇ ਵਿੱਚ ਇੱਥੇ ਵਿਆਹ ਕਰਾਇਆ।
ਹਾਂਜੀ।
ਵਿਆਹ ਕਰਾ ਕੇ ਇਹਨਾਂ ਲੋਕਾਂ ਨੂੰ ਮੋੜ ਕੇ ਲਿਆਂਦਾ ਵਾਪਸ। ਸੁਣੋ ਮੇਰੀ ਗੱਲ। ਮੈਂ ਸੁਣੋ, ਮਾੜੀ ਸੁਣੋ, ਮਾੜੀ ਸੁਣੋ, ਮਾੜੀ ਸੁਣੋ, ਮਾੜੀ, ਮਾੜਾ ਮੁੜਦਾ ਮੈਂ ਕਿਹਾ ਮੁੜਦਾ ਹੁੰਦਾ।
ਜਿਉਂਦੇ ਜੀ ਕੋਈ ਮੁੜੇ
ਮਰਿਆਂ ਨੂੰ ਮੋੜ ਕੇ ਲਿਆਂਦਾ। ਮੈਂ ਗੁਰਸਿੱਖ ਨਹੀਂ ਸੀ, ਮੈਂ ਸਰੋਪੇ ਨਹੀਂ ਦੇ ਸਕਿਆ। ਅਸੀਂ ਸਰੋਪੇ ਨਹੀਂ ਦੇ ਸਕੇ, ਅਸੀਂ ਮੋੜ ਕੇ ਵਾਪਸ ਲਿਆਂਦੇ ਆ ਨਾ। ਜੇ ਗੁਰੂ ਦੀ ਸ਼ਰਨ 'ਚ ਆਏ ਆ, ਸਾਡੇ ਹੀ ਲੋਕਾਂ ਨੇ, ਸਾਡੇ ਹੀ ਲੋਕਾਂ ਨੇ, ਕੱਟੜਪੰਥੀਆਂ ਨੇ, ਮੈਂ ਵੀ ਕੱਟੜਪੰਥੀ ਆਂ, ਕੱਟੜਪੰਥੀਆਂ ਨੂੰ ਸਮਾਜ ਚੋਂ ਧੱਕ ਕੇ ਇਹਨਾਂ ਨੂੰ ਘੱਲਤਾ ਬਾਹਰ। ਅਸੀਂ ਸਰਸੇ ਵਾਲਿਆਂ ਨਾਲ ਜੁੜ ਗਏ, ਬਿਆਸਾਂ ਵਾਲਿਆਂ ਨਾਲ ਜੁੜ ਗਏ, ਰਾੜੇ ਵਾਲਿਆਂ ਨਾਲ ਜੁੜ ਗਏ, ਕਲੇਰਾਂ ਵਾਲਿਆਂ ਨਾਲ ਜੁੜ ਗਏ, ਨਾਨਕਸਰੀਆਂ ਨਾਲ ਜੁੜ ਗਏ, ਹੋਰ ਦੂਜਾ ਵੱਖ-ਵੱਖ ਡੇਰਿਆਂ 'ਚ ਵੰਡੇ ਗਏ। ਸਾਨੂੰ ਕਿਰਤੀ ਜਮਾਤ ਨੂੰ ਪਾੜਿਆ ਇਸ ਕੱਟੜ ਵਿਚਾਰ ਨੇ।
ਤੁਹਾਡੀ ਜਮਾਤ ਦੇ ਵਿੱਚੋਂ ਹੀ ਆ।
ਤੁਸੀਂ ਸਾਡੀ ਜਮਾਤ ਚੋਂ ਨਹੀਂ ਹੈ, ਤੁਸੀਂ ਸਾਡੀ ਜਮਾਤ ਚੋਂ ਨਹੀਂ ਹੈ। ਜੇ ਸਾਡੀ ਜਮਾਤ ਚੋਂ ਹੋ,
ਦੱਸ ਦਿਓ, ਇੱਕ ਬੰਦਾ ਜਿਹੜਾ ਸਵੇਰ ਦਾ ਗਿਆ ਹੋਇਆ, ਸ਼ਾਮਾਂ ਨੂੰ ਵਾਪਸ ਆਵੇ, ਵਾਪਸ ਆਵੇ, ਜੇ ਆਵੇਗਾ ਤਾਂ ਉਹਨੂੰ ਆਵੇ ਕਹਾਂਗੇ, ਉਹ ਬੰਦਾ ਆਇਆ ਨਹੀਂ, ਮਰੇ ਤੋਂ ਬਾਅਦ ਚ ਕਾਹਦਾ
ਵਾਪਸ ਆਵੇ। ਆ ਗਿਆ। ਅਸੀਂ ਕਹਿੰਦੇ ਆ ਗਿਆ। ਮੈਂ ਕਹਿੰਦਾ ਜੀ, ਬਾਪੂ ਜੀ ਦਾ ਭੋਗ ਪਿਆ, ਬਾਪੂ ਜੀ ਦਾ ਭੋਗ ਪਿਆ, ਬਾਪੂ ਜੀ ਦਾ ਭੋਗ ਪਿਆ।
DSP ਸਾਹਿਬ ਗੱਲ ਸਾਹਿਬ ਆ ਗਏ, ਇਹਨਾਂ ਨਾਲ ਗੱਲ
ਗੁਰੂ ਸਾਹਿਬ ਦੀ ਮਰਜ਼ਾਦਾ ਨਾਲ ਪਿਆ।
ਪ੍ਰਸ਼ਾਸਨ ਨੇ ਅਰਦਾਸ ਕਰਾਤੀ, ਗੁਪਤ ਕਰਾਤੀ, ਉਹਦੇ ਨਾਂ ਤੇ ਕਰਾਤੀ, ਲੱਖ ਕਰਾਤੀ ਆ। ਬਸ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਇਹ ਜਿਹੜਾ ਕੁਝ ਹੋਇਆ ਏ,
ਅਸੀਂ ਤਾਂ ਘਰੇ ਵੀ ਅਰਦਾਸ ਕਰਕੇ ਤੁਰੇ ਆ ਕਿ ਬਾਪੂ ਛਿੰਦਾ ਸਿੰਘ ਨੂੰ ਗੁਰੂ ਮਹਾਰਾਜ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ।
ਨਹੀਂ ਤੇ ਸਾਰੀ ਉਮਰ ਤੇ ਫਿਰ ਜਿਹੜੀ ਉਹ ਕਿਉਂ ਨਹੀਂ ਅਸੀਂ ਮੇਰੀ ਗੱਲ ਸੁਣ, ਜਦੋਂ ਸਰਸੇ ਵਾਲੇ ਬਣੇ ਸੀਗੇ ਅਸੀਂ ਜਾਂ ਈਸਾਈ ਬਣੇ ਸੀਗੇ ਅਸੀਂ, ਇੱਕ ਮਿੰਟ ਮੈਨੂੰ ਦੱਸੋ, ਜਦੋਂ ਈਸਾਈ ਬਣਦੇ ਆ ਜਾਂ ਸਾਡੇ ਲੋਕ ਜਾਂਦੇ ਨਾ, ਸਾਡੇ ਲੋਕਾਂ ਨੂੰ ਧੱਬਾ ਲੱਗਦਾ ਵੀ ਇਹ ਈਸਾਈਆਂ ਲੋਕਾਂ ਦੇ ਨਾਲ ਜਾਂਦੇ ਆ, ਇਹ ਸਰਸੇ ਵਾਲਿਆਂ ਨੂੰ ਜਾਂਦੇ ਆ।
ਅਸੀਂ ਤਾਂ ਘਰੋਂ ਕਰਕੇ ਤੁਰੇ ਆ। ਮੈਂ ਕਹਿੰਦਾ ਜੀ, ਹਾਂਜੀ।
ਆਪ
ਕੌਣ ਕਹਿੰਦਾ ਤੁਹਾਨੂੰ ਸਰਸੇ ਵਾਲੇ ਆ ਇਹ?
ਕੌਣ ਕਹਿੰਦੇ? ਕੌਣ?
ਕੌਣ ਕਹਿੰਦਾ?
ਅਸੀਂ ਕਹਿੰਦੇ ਆ ਜੀ।
ਨਹੀਂ, ਤੁਸੀਂ
ਅਸੀਂ ਤੁਹਾਨੂੰ ਰਿਕਾਰਡਿੰਗਾਂ ਸੁਣਾਵਾਂਗੇ, ਪਰ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ। ਉਦਣ ਸਾਰਾ ਫੈਸਲਾ ਹੋ ਚੱਲਿਆ ਸੀਗਾ।
ਜਥੇਦਾਰ ਜੀ, ਮੇਰੀ ਗੱਲ ਸੁਣੋ।
ਉਦਣ ਹਾਂ, ਹੈਗਾ। ਤੁਹਾਡੀ ਉਹਨਾਂ ਦੀ ਗੱਲ ਵਧਾਈ ਸੀਗੀ। ਇਹ ਆ ਬੰਦੇ ਦੀ ਗੱਲ ਵਧਾਈ ਸੀਗੀ।
ਮੈਂ 20 ਸਾਲਾਂ ਦਾ, ਮੈਂ ਸਰਪੰਚ ਆ, ਮੈਂ ਨਹੀਂ ਵੇਖਿਆ ਇਹਨਾਂ ਨੂੰ।
ਜਿਹੜਾ ਸਰਪੰਚ
19 ਸਾਲ ਮੈਨੂੰ ਹੋ ਗਏ ਇੱਥੇ ਆਏ ਨੂੰ ਪਿੰਡ ਦੇ ਵਿੱਚ।
ਇਹ ਬੰਦੇ ਨੇ ਸਾਰੀ ਉਦਣ ਗੱਲ
ਉਹ ਬੰਦੇ ਜਿਹੜੇ ਮੁਖੀ ਸੀ, ਉਹ ਦਾਰੂ ਪੀ ਜਾਂਦੇ ਆ।
ਮੈਂ
ਵਧਾਉਣਾ ਤੇ ਫਿਰ ਵਧਾਈ।
ਸਰਪੰਚ
ਚਲੋ ਬਸ ਠੀਕ ਆ। ਜਿਹੜੀ ਅਰਦਾਸ ਆ ਜੀ, ਅਰਦਾਸ ਆ ਜਿਹੜੀ ਇਹਨਾਂ ਨੇ ਗੁਪਤ ਬਿਲਕੁਲ ਵਿੱਚ ਸਪੀਕਰ ਤੇ ਉੱਤੇ ਰਾਖੀ ਆ, ਨਾਲ ਪ੍ਰਸ਼ਾਸਨ ਨੇ ਵੀ ਇਹਨਾਂ ਦਾ ਸਾਥ ਦਿੱਤਾ ਹੈ, ਨਾਲੇ ਜਥੇਬੰਦੀਆਂ ਇਹਨਾਂ ਦੇ ਪਿੰਡ ਦੇ ਸਾਰੇ ਜਣਿਆਂ ਨੇ, ਗ੍ਰਾਮ ਪੰਚਾਇਤ ਸਾਰਿਆਂ ਨੇ ਇਹਨਾਂ ਦਾ ਸਾਥ ਦਿੱਤਾ।
ਕਰਾਉਣ ਵਾਸਤੇ ਨਹੀਂ ਆਏ ਆ, ਮੇਰੀ ਬੇਨਤੀ।
ਟਿਕਾ ਰਹਿ, ਟਿਕਾ ਰਹਿ।
ਤੁਹਾਡੇ ਪਿੰਡ ਦੇ ਬੰਦਿਆਂ ਦੀਆਂ ਰਿਕਾਰਡਿੰਗਾਂ ਆਈਆਂ।
ਤੁਸੀਂ ਬੰਦਾ ਬਣਾਓ ਪਿੰਡ ਦਾ।
ਤੁਹਾਡੇ ਪਿੰਡ ਦੇ ਬੰਦਿਆਂ ਦੀਆਂ ਰਿਕਾਰਡਿੰਗਾਂ।
ਉਹ ਨਹੀਂ, ਗਲਤ ਹੈ ਜੀ, ਉਹ ਸਾਰਾ ਕੁਝ ਗਲਤ ਹੈ।
ਮੇਰੀ ਗੱਲ, ਮੈਂ
ਬਾਪੂ ਜੀ ਦਾ ਭੋਗ ਪਿਆ, ਘਰੇ ਪਿਆ ਵਾ। ਬਾਪੂ ਜੀ ਦਾ ਭੋਗ ਪਿਆ। ਰੌਲਾ ਕੀ ਆ? ਰੌਲਾ ਕੀ ਆ ਖਾਲਸਾ ਜੀ? ਮਾੜਾ ਗਲਤ ਨਾ।
ਇਹਨਾਂ ਨੂੰ ਕਾਹਦੇ ਲਈ?
ਆਪਾਂ ਸਾਈਡ ਤੇ ਕਰ ਲੈਂਦੇ ਹਾਂ। ਰੌਲਾ ਕੀ ਆ? ਰੌਲਾ ਕੀ ਆ?
ਬਾਕੀ ਸਾਈਡ ਤੇ
ਰੌਲਾ ਕੀ ਆ? ਬਾਹਰੋਂ ਆ ਕੇ ਨਹੀਂ, ਮੇਰੇ ਵਾਸਤੇ ਹੀ ਰੋਗ ਆ। ਉਹ ਤੈਨੂੰ ਰੌਲਾ ਕੀ ਆ? ਤੇਰੇ ਰੋਗ ਹੀ ਮੇਰੇ ਵਾਸਤੇ ਵਾ।
ਇਹ ਪ੍ਰਸ਼ਾਸਨ ਨਾਲ ਇਹ ਗੱਲ ਕਹੀ ਸੀਗੀ ਵੀ ਇਹ ਜਿਹੜਾ ਪ੍ਰਸ਼ਾਸਨ ਹੈ, ਇਹ ਅਰਦਾਸ ਕਰਾਉਣ ਦੇ ਵਿੱਚ ਸ਼ਾਮਲ ਆ। ਸਪੀਕਰ ਇਹਨਾਂ ਨੂੰ ਆਖਿਆ ਸੀ ਗੁਰਦੁਆਰਾ ਸਾਹਿਬ ਦੇ ਬੰਦ ਕਰੋ, ਇਹਨਾਂ ਨੇ ਸਪੀਕਰ ਨਹੀਂ ਬੰਦ ਕਰਾਏ। ਇੱਕ ਬੰਦੇ ਨੇ ਆ ਕੇ ਉਦਣ ਵੀ ਸਾਰਾ ਫੈਸਲੇ ਦੇ ਵਿੱਚ ਸਾਰਾ ਭੁਝੰਗ ਪਾਤਾ। ਸਾਰਿਆਂ ਦੇ ਨਾਲ, SHO ਨਾਲ, DSP ਸਾਹਿਬ ਦੇ ਨਾਲ ਵੀ, SSP ਸਾਹਿਬ ਦੇ ਨਾਲ ਵੀ ਸਾਡੀ ਗੱਲ ਹੋਈ ਸੀਗੀ ਵੀ ਇਹ ਸਰਸੇ ਵਾਲੇ ਨੇ, ਪ੍ਰੇਮੀ ਨੇ, ਸਾਡੇ ਕੋਲ ਬਕਾਇਦਾ ਰਿਕਾਰਡਿੰਗਾਂ ਨੇ, ਇਹ SSP ਸਾਹਿਬ ਨੂੰ ਵੀ ਸੁਣਾਈਆਂ ਸੀ। ਪਰ ਇਹ ਜਿਹੜੀ ਗੁਪਤ ਅਰਦਾਸ ਕਰਨੀ, ਇਹਦਾ ਮਤਲਬ ਖਾਸ ਹੀ ਹੈ ਕਿ ਇੱਥੇ ਡੇਰੇ ਵਾਲਿਆਂ ਨੂੰ ਜਿਹੜਾ ਹੈ ਸਰਸੇ ਵਾਲਿਆਂ ਦੀ ਉਹਨਾਂ ਦੀ ਅਰਦਾਸ ਕੀਤੀ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬਾਬਾ ਜੀ ਚੱਲੀਏ ਆਪਾਂ, ਕੋਈ ਵੀ ਗੱਲ ਨਹੀਂ, ਕੋਈ ਗੱਲ ਕਰਨੀ। ਬਾਬਾ ਜੀ ਚਲੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ ਬਾਬਾ ਜੀ, ਚਲੋ।
ਬਾਬਾ ਜੀ, ਬਾਬਾ ਜੀ, ਇੱਕ ਮਿੰਟ, ਇੱਕ ਮਿੰਟ।
ਬਸ ਅਰਦਾਸ ਕਰਾਉਣੀ ਸੀ।
ਬਾਬਾ ਜੀ, ਤੁਸੀਂ ਦੱਸੋ, ਇੱਕ ਸਾਰਾ ਇੱਕ ਪਿੰਡ ਇੱਕ ਪਾਸੇ ਆ, ਤੁਸੀਂ ਕਹਿ ਰਹੇ ਹੋ ਵੀ ਉਹ ਪਿੰਡ ਵਾਲੇ ਕਹਿੰਦੇ ਆ ਵੀ ਇਹ ਜਿਹੜਾ ਕਿ ਸਰਸੇ ਵਾਲੇ ਨੂੰ ਨਹੀਂ ਮੰਨਦੇ, ਤੁਸੀਂ ਕਹਿ ਰਹੇ ਹੋ ਮੰਨਦੇ ਆ, ਇਹ ਕੀ ਕਾਰਨ ਆ? ਤੁਸੀਂ ਇਸ ਪਿੰਡ ਦੇ ਵਾਸੀ ਹੋ?
ਨਹੀਂ, ਮੈਂ ਪਿੰਡ ਬੱਗਿਆਂ ਦਾ ਹਾਂ।
ਹਾਂਜੀ।
ਹਰਨੇਕ ਸਿੰਘ ਬਲਖੰਡੀ ਇੱਥੋਂ ਦਾ, ਉਹਨਾਂ ਦਾ ਰਿਸ਼ਤੇਦਾਰ ਵੀ ਹੈ ਤੇ ਇੱਥੋਂ ਦਾ ਵਸਨੀਕ ਵੀ ਹੈਗਾ।
ਇਹਦੀ ਗੱਲ ਨੂੰ ਇਹ ਮੰਨਦੇ ਨੇ ਕਿ ਇਹ ਇੱਕ ਸਿਆਸਤ ਆ, ਇਹ ਵੋਟਾਂ ਦਾ ਕਾਰਨ ਆ ਜਾਂ ਕੋਈ ਜਿਹੜਾ ਪਿੱਛੇ ਇਲੈਕਸ਼ਨ ਹੋਇਆ ਉਹਦਾ ਕਰਕੇ ਆ। ਪਰ ਸੱਚ ਨਕੁੱਟੇ ਨਾਨਕਾ ਓੜਕ ਸੱਚ ਰਹੀ। ਸੱਚ ਬੋਲਣ ਵਾਲਾ ਤਾਂ ਸੁਨਿਆਰ ਦੀ ਦੁਕਾਨ ਤੇ ਬੰਦਾ ਇੱਕ ਹੀ ਹੁੰਦਾ, ਬਾਕੀ ਕੂੜ ਦੀਆਂ ਦੁਕਾਨਾਂ ਦੇ ਉੱਤੇ ਸਾਰੇ ਵਾਕੇ ਭੀੜ ਪਈ ਹੁੰਦੀ ਆ। ਸੱਚ ਬੋਲਣ ਵਾਲਾ ਇੱਕ ਬੰਦਾ ਸੀਗਾ, ਸਾਡੇ ਕੋਲ ਬਕਾਇਦਾ ਰਿਕਾਰਡਿੰਗਾਂ ਨੇ। ਪਰ ਇਹ ਗੱਲ ਅਸੀਂ ਆਖਿਆ ਸੀ ਵੀ ਜਿਹੜੀ ਇਹਦੀ ਸਾਰਾ ਕੁਝ ਕਰ ਲੈਣ, ਪ੍ਰੋਗਰਾਮ ਦੇ ਰਿਸ਼ਤੇਦਾਰ ਸੱਦ ਲੈਣ, ਪਰ ਜਿਹੜੀ ਅੰਤਮ ਅਰਦਾਸ ਆ ਉਹਦੇ ਨਾਂ ਤੇ ਨਾ ਕੀਤੀ ਜਾਵੇ, ਭਲੇ ਦੀ ਹੋਣੀ ਚਾਹੀਦੀ ਆ। ਅੱਜ ਜਿਹੜੀ ਇਹਨਾਂ ਨੇ ਅਰਦਾਸ ਆ ਉਹ ਇਹਨਾਂ ਨੇ ਗੁਪਤ ਕਰਕੇ ਉਹਦੇ ਹੱਕ ਦੇ ਵਿੱਚ ਉਹ ਗੁਰਚਰਨ ਸਿੰਘ ਦਾ ਨਾਂ ਲੈ ਕੇ ਅਰਦਾਸ ਕੀਤੀ ਆ।
ਉਹਨਾਂ ਨੇ ਨਾ ਕਹਿੰਦੇ ਵੀ ਇਹ ਜਿਹੜਾ ਸਰਸੇ ਵਾਲੇ ਨੂੰ ਨਹੀਂ ਮੰਨਦਾ ਸੀ, ਪੂਰਾ ਪਿੰਡ ਕਹਿ ਰਿਹਾ ਵੀ ਸਰਸੇ ਵਾਲੇ ਨੂੰ ਨਹੀਂ ਮੰਨਦਾ ਸੀ, ਉਹ ਵਾਪਸ ਹੀ ਗੁਰੂ ਸਾਹਿਬ ਦੇ ਘਰੇ ਉਹਨਾਂ ਦੀ ਹੋ ਗਈ ਸੀ, ਗੁਰੂ ਗ੍ਰੰਥ ਸਾਹਿਬ ਨੂੰ ਮੰਨ ਰਿਹਾ ਸੀ, ਇਸੇ ਕਰਕੇ ਭੋਗ ਪਾਇਆ ਗਿਆ।
ਸਾਡੇ ਕੋਲ ਪ੍ਰੂਫ ਆ ਜੀ, ਪਿੰਡ ਦੇ ਬੰਦਿਆਂ ਦੇ ਪ੍ਰੂਫ ਨੇ ਸਾਡੇ ਕੋਲ, ਸਾਡੇ ਕੋਲ ਉਹਨਾਂ ਦੇ ਠੋਸ ਸਬੂਤ ਪਏ ਨੇ।
ਦਿਖਾਓ।
ਹਾਂ, ਅਸੀਂ ਸੁਣਾਵਾਂਗੇ, ਪ੍ਰਸ਼ਾਸਨ ਸੁਣਾਵਾਂਗੇ। ਹਾਂ, ਤੁਹਾਨੂੰ ਰਿਕਾਰਡਿੰਗਾਂ ਦੇ ਦਾਂਗੇ ਜੀ, ਪੱਤਰਕਾਰਾਂ ਨੂੰ ਅਸੀਂ ਰਿਕਾਰਡਿੰਗਾਂ ਦੇ ਦਾਂਗੇ। ਠੀਕ ਹੈ ਜੀ।
ਦਿਓ ਜੀ।
ਹਾਂ, ਦੇਵਾਂਗੇ ਜੀ, ਅਸੀਂ ਦੇਵਾਂਗੇ, ਰਿਕਾਰਡਿੰਗਾਂ ਤੁਹਾਨੂੰ ਦੇ ਦਾਂਗੇ।
ਕਿਹਦੀਆਂ ਰਿਕਾਰਡਿੰਗਾਂ ਵਾ?
ਇਹ ਇੱਥੋਂ ਪਿੰਡ ਦੇ ਬੰਦਿਆਂ ਦੀਆਂ ਰਿਕਾਰਡਿੰਗਾਂ ਨੇ, ਜਿਨ੍ਹਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਸਰਸੇ ਵਾਲਾ ਸੀਗਾ ਤੇ ਪ੍ਰੇਮੀਆਂ ਦੇ ਵਿੱਚ ਉਹਨਾਂ ਨਾਮਦਾਨ ਲਿਆ ਸੀਗਾ।
ਕੋਈ
ਬੰਦੇ ਨੂੰ ਛੱਡ ਕੇ ਦੂਜੇ ਬੰਦੇ ਦੀ ਰਿਕਾਰਡਿੰਗ ਵਿਖਾਓ।
ਇੱਕ ਮਿੰਟ ਰੁਕ ਜਾਓ ਜੀ, ਤਿੰਨਾਂ ਚੌਵਾਂ ਦੀ ਅਸੀਂ ਵਿਖਾਵਾਂਗੇ ਤੁਹਾਨੂੰ, ਤਿੰਨਾਂ ਚੌਵਾਂ ਦੀ। ਤੁਹਾਨੂੰ ਜਦੋਂ ਤੁਸੀਂ ਲਾਉਣ ਲੱਗੇ ਨਾ ਖਬਰ, ਪੱਤਰਕਾਰਾਂ ਨੂੰ ਸਾਰਿਆਂ ਨੂੰ ਤੁਹਾਨੂੰ ਖਬਰਾਂ ਦੇ ਦਾਂਗੇ ਵਿੱਚ ਤਿੰਨਾਂ ਚੌਵਾਂ ਬੰਦਿਆਂ
ਜਿਹੜੇ ਬੰਦੇ ਨੇ ਰਿਕਾਰਡਿੰਗਾਂ ਤੁਹਾਨੂੰ ਭੇਜੀਆਂ ਵਾ ਤੇ ਉਹ ਲਾਈਵ ਵੀ ਤਾਂ ਆ ਸਕਦੇ ਆ। ਹੋ ਸਕਦਾ ਵੀ ਕਿ ਮਾਹੌਲ ਖਰਾਬ ਕਰਨ ਵਾਸਤੇ ਕਿਸੇ ਨੇ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਵੇ।
ਬਿਲਕੁਲ ਨਹੀਂ ਜੀ, ਇਹ ਤੁਹਾਨੂੰ ਤੁਸੀਂ ਆਪਦਾ ਬਿਆਨ ਬਾਅਦ ਚ ਰੱਖ ਲਓ, ਕੋਈ ਗੱਲ ਨਹੀਂ, ਤੁਸੀਂ ਆਪਦਾ ਪੱਤਰਕਾਰਾਂ ਨਾਲ ਕਰ ਲਓ। ਕੋਈ ਐਸਾ ਮਾਹੌਲ ਖਰਾਬ ਕਰਨ ਵਾਲੀ ਗੱਲ ਨਹੀਂ ਹੈਗੀ ਗੀ, ਪਰ ਇਹ ਅਸੀਂ ਆਖਿਆ ਸਾਨੂੰ ਗੁਰਦੁਆਰੇ ਦੇ ਹੌਂਦ ਦੇ ਵਿੱਚ ਅੰਦਰ ਜਾਣ ਦਿਓ। ਕੋਈ ਅਸੀਂ ਐਸੀ ਕੋਈ ਗੱਲ, ਕੋਈ ਸ਼ਾਸਤਰ ਲੈ ਕੇ ਨਹੀਂ ਆਏ, ਅਸੀਂ ਤਾਂ ਆਪਦੀ ਹਿਫਾਜ਼ਤ ਲਈ ਸਾਡੇ ਕੋਲ 24 ਘੰਟੇ ਹੁੰਦੇ ਨੇ। ਅੱਜ ਅਸੀਂ ਲੈ ਕੇ ਆਏ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਉਹਦੇ ਨਿਮਿਤ ਜਿਹੜੀ ਅਰਦਾਸ ਨਹੀਂ ਹੋਵੇਗੀ। ਅਸੀਂ ਆਖਿਆ ਚਲੋ ਠੀਕ ਹੈ, ਅਸੀਂ ਪ੍ਰਸ਼ਾਸਨ ਦੇ ਜਿਹੜਾ ਭਰੋਸੇ ਤੇ ਰਹੇ, ਪਰ ਅਰਦਾਸ ਜਿਹੜੀ ਸੀ ਨਾ ਹੀ ਅਸੀਂ ਕਿਹਨੂੰ ਖਾਸ ਕਰਕੇ ਸੱਦਾ ਦਿੱਤਾ ਸੀ ਜਥੇਬੰਦੀਆਂ ਨੂੰ। ਅੱਜ ਜਿਹੜੀ ਆ ਉਹ ਪ੍ਰਸ਼ਾਸਨ ਨੇ ਜਿਹੜੀ ਆ ਆਪਦੇ ਕੋਲ ਉਹਨਾਂ ਦੇ ਕੋਲ ਖਲੋ ਕੇ ਜਿਹੜੀ ਗੁਪਤ ਅਰਦਾਸ ਜਿਹੜੀ ਉਹਨਾਂ ਦੇ ਸਪੀਕਰ ਤੋਂ ਇਲਾਵਾ ਉੱਥੇ ਕਰ ਦਿੱਤੀ ਗਈ ਆ ਜੀ। ਹਾਂਜੀ,
ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਜਿਹੜੀ ਗੱਲਬਾਤ ਕਰਨ ਲਈ ਸਪੀਕਰ ਦੀ ਆਵਾਜ਼ ਦੇ ਵਿੱਚ ਗੱਲਬਾਤ ਨਹੀਂ ਹੁੰਦੀ, ਗੱਲਬਾਤ ਕਰਨ ਲਈ ਤੁਹਾਡੇ ਕੋਲ ਪਹੁੰਚੇ।
ਬਿਲਕੁਲ ਨਹੀਂ ਜੀ, ਅਸੀਂ ਆਖਿਆ ਸੀਗਾ ਵੀ ਉਹ ਪਹਿਲਾਂ ਚਲਾ ਦਿਓ, ਤੁਸੀਂ ਬਾਅਦ ਚ ਭਾਵੇਂ 2 ਘੰਟੇ ਬੈਠੇ ਰਹੋ, ਪਹਿਲਾਂ ਅਰਦਾਸ ਕਰ ਲੈਂਦੇ, ਕੋਈ ਗੱਲ ਨਹੀਂ ਸੀਗੀ। ਪਰ ਇਹ ਇੱਕ ਬਹਾਨਾ ਸੀਗਾ ਵੀ ਇੱਕ ਘੜੀ ਹੋਈ ਸਿਆਸਤ ਸੀਗੀ ਵੀ ਉਸ ਟਾਈਮ ਅਸੀਂ ਆ ਕੇ ਤੇ ਨਾਲ ਹੀ ਉਹਦਾ ਸਪੀਕਰ ਬੰਦ ਕਰਕੇ ਅਰਦਾਸ ਕਰਾ ਦਾਂਗੇ, ਕੋਈ ਗੱਲ ਨਹੀਂ।
ਉਹਦਾ ਪਰਿਵਾਰ ਤੇ ਪਿੰਡ ਵਾਲੇ ਕਹਿ ਰਹੇ ਉਹ ਜਦੋਂ ਪ੍ਰੇਮੀ ਹੈ ਹੀ ਨਹੀਂ, ਉਹ ਸਿੱਖ ਆ, ਗੁਰੂ ਦਾ ਸਿੱਖ ਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ।
ਅਸੀਂ ਇਹ ਗੱਲ ਨਾਲ ਸਹਿਮਤ ਆ ਜੀ ਵੀ ਉਹ ਨਹੀਂ ਹੈ, ਉਹਨਾਂ ਦੇ ਅੱਗੇ ਪੋਤਰਾ ਨਹੀਂ ਹੈਗਾ, ਉਹਨਾਂ ਦਾ ਬੇਟਾ ਨਹੀਂ ਹੈਗਾ, ਪਰ ਉਹ ਜਿਹੜਾ ਉਹ ਕੱਟੜ ਸੀਗਾ, ਉਹ ਆਪ ਸੀ। ਅਸਾਂ ਨਿਮਿਤ ਤਾਂ ਉਹਦੇ ਅਰਦਾਸ ਹੋਈ ਨਾ ਗੁਰਚਰਨ ਸਿੰਘ ਦੇ, ਜਿਹੜਾ ਕੱਟੜ ਸੀਗਾ ਉਹਦੇ ਅਸੀਂ ਕਹਿੰਦੇ, ਅਸੀਂ ਬੱਚਿਆਂ ਨੂੰ ਕੀ ਕਹਿੰਦੇ, ਸਾਡੇ ਵੱਲੋਂ ਬੇਸ਼ੱਕ ਉਹ ਨਗਰ ਕੀਰਤਨ ਦੇ ਵਿੱਚ ਜਾਣ, ਗੁਰੂ ਦੇ ਨਾਲ ਜੁੜਨ, ਅਸੀਂ ਵੱਧ ਤੋਂ ਵੱਧ ਸਾਰਿਆਂ ਨੂੰ ਕਹਿੰਦੇ ਹਾਂ ਵੀ ਜੁੜਨ, ਪਰ ਸਾਰੀ ਉਮਰ ਜਿਹੜਾ ਬੰਦਾ ਆਸੇ-ਪਾਸੇ ਧੱਕੇ ਖਾਂਦਾ ਫਿਰਦਾ, ਤੁਰਿਆ ਫਿਰਦਾ, ਅਖੀਰ ਤੇ ਆ ਕੇ ਉਹਦੀ ਨਿਮਿਤ ਦੀ ਅਰਦਾਸ ਮਹਾਰਾਜ ਦੇ ਅੱਗੇ ਕਰਾਉਣੇ ਅਸੀਂ, ਕਿਉਂ ਮਹਾਰਾਜ ਦੇ ਅੱਗੇ ਤੁਹਾਨੂੰ ਪਤਾ ਹੀ ਨਾ ਸਰਸੇ ਵਾਲੇ ਦਾ ਕਿੱਡਾ ਵੱਡਾ ਰੌਲਾ ਪਿਆ ਸੀਗਾ।
ਤੁਸੀਂ ਚਾਹੁੰਦੇ ਕੀ ਆ?
ਅਸੀਂ ਕੁਝ ਨਹੀਂ ਚਾਹੁੰਦੇ ਜੀ, ਅਸੀਂ ਇਹੀ ਚਾਹੁੰਦੇ ਸੀਗੇ ਵੀ ਇਹ ਜਿਹੜਾ ਅਮਨ ਸ਼ਾਂਤੀ ਦੇ ਨਾਲ ਜਿਹੜਾ ਉਹਨਾਂ ਦਾ ਸਮਾਗਮ ਅੱਜ ਨਿਭ ਜਾਂਦਾ, ਵਧੀਆ ਗੱਲ ਸੀ। ਜਿਹੜੀ ਅਰਦਾਸ ਸੀ ਉਹਦੇ ਨਿਮਿਤ ਨਹੀਂ ਹੋਣੀ ਚਾਹੀਦੀ ਸੀਗੀ।
ਅਕਾਲ ਤਖਤ ਦੇ ਹੁਕਮ ਹੈ ਕਿ
ਹਾਂਜੀ ਸਾਡੇ ਕੋਲ, ਹਾਂਜੀ ਹਾਂ, ਕਾਪੀ ਹੈਗੀ ਹੈ ਜੀ ਸਾਡੇ ਕੋਲ। ਹਾਂਜੀ ਦਿਖਾਓ ਜੀ। ਹਾਂਜੀ ਸਾਡੇ ਕੋਲ ਹੈ ਆ ਜੀ, ਹਾਂਜੀ, ਪਰ ਅਸੀਂ ਇਹੀ ਗੱਲ ਚਾਹੁੰਦੇ ਸੀ ਕਿ ਸ਼ਾਂਤੀ ਬਣੀ ਰਵੇ।
ਦਿਖਾਓ।
2007 ਦਾ ਲਾਗੂ ਹੈ ਜੀ। ਆ ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਾਰੀ।
ਉਹ ਬਾਬਾ ਜੀ, ਜਦੋਂ ਹੈ ਹੀ ਨਹੀਂ ਸਰਸੇ ਵਾਲਾ।
ਇਹ ਤਾਂ ਲਿਬਾਸ ਪਹਿਨ ਕੇ ਆ, ਉਹ ਲਿਬਾਸ ਪਹਿਨ ਕੇ, ਲਿਬਾਸ ਪਹਿਨ ਕੇ ਆ ਜੀ।
ਬਾਬਾ ਜੀ, ਤੁਸੀਂ ਇਕੱਲੇ ਹੀ ਸਰਸੇ ਵਾਲਾ ਬਣਾਈ ਜਾਂਦੇ ਹੋ।
ਇਹ ਤਾਂ ਲਿਖਿਆ ਜੀ,
ਲਿਬਾਸ ਕੇ ਪਹਿਨਦਾ ਨਹੀਂ ਸੀਗਾ ਜੀ
ਇੱਕ ਮਿੰਟ ਯਾਰ, ਤੁਸੀਂ
ਇਹ ਤਾਂ ਇਹਦੇ ਵਿੱਚ ਲਿਖਿਆ ਜੀ ਲਿਬਾਸ ਪਹਿਨ ਕੇ ਜਿਹੜਾ
ਇਹ ਹੈਗਾ।
ਰਿਪੋਰਟਰ ਸਾਹਿਬ, ਇੱਕ ਮਿੰਟ ਜੀ, ਸਾਨੂੰ ਵੀ ਟਾਈਮ ਦਿਓ।
ਕਰਦਾ ਜੀ ਪੱਕਾ। ਹਾਂਜੀ ਹਾਂਜੀ,
ਤੁਸੀਂ ਮੈਨੂੰ ਇਹ ਦੱਸੋ ਵੀ ਮੈਂ 20 ਸਾਲਾਂ ਦਾ ਪਿੰਡ 'ਚ, ਮੈਂ ਜੀ ਸਾਬਕਾ ਸਰਪੰਚ ਆ ਪਿੰਡ ਦਾ, ਆਹ ਬਲਖੰਡੀ ਦਾ ਨੰਬਰਦਾਰ ਵੀ ਆ।
ਤੁਸੀਂ ਕੌਣ ਆ ਜੀ? ਪਿੰਡ ਕਿਹੜਾ ਜੀ? ਬਲਖੰਡੀ, ਹਾਂਜੀ। ਇਹ
ਅਸੀਂ ਅੱਜ ਤੱਕ ਇਹ ਬੰਦੇ ਨੇ ਸਿਰਫ ਮਤਲਬ ਕਿ ਇੱਕ ਦੋ ਵਾਰੀ ਦਵਾਈ ਲੈਣ ਉੱਥੇ ਗਿਆ ਸਰਸੇ, ਕੋਈ ਇਹਨੇ ਕੋਈ ਨਾਮ ਨਹੀਂ ਲਿਆ ਕਦੇ, ਕੋਈ ਸਰਸੇ ਵਾਲਾ ਨਾਂ ਸੀਗਾ।
ਅੱਛਾ ਜੀ,
ਇਹਦਾ ਬ੍ਰਦਰ ਆ, ਉਹ ਸ਼ਰੇਆਮ ਕਹਿੰਦਾ ਵੀ ਅਸੀਂ ਸਰਸੇ ਵਾਲੇ ਆ। ਇਹ ਕਿਵੇਂ ਕਹਿ ਸਕਦੇ ਵੀ ਸਰਸੇ ਵਾਲੇ ਬਾਹਰੋਂ ਆ ਕੇ ਇੰਨਾ ਕਹੀ ਜਾਂਦੇ ਵੀ ਇਹ ਸਰਸੇ ਵਾਲਾ, ਇਹ ਸਰਸੇ ਵਾਲਾ?
ਬਾਹਰ ਆ ਕੇ ਕਿਉਂ ਕਹੀ ਜਾਂਦੇ? ਇਹ ਬੰਦਾ ਪਿੰਡ ਦਾ ਗਵਾਹ ਜੀ।
ਇੱਕ
ਪੂਰਾ ਪੂਰਾ ਪਿੰਡ,
ਕੋਈ
ਬੰਦਾ ਕਹਿ ਦਿੰਦਾ ਤਾਂ
ਪੂਰਾ ਪਿੰਡ ਬਾਬਾ ਜੀ
ਗੱਲ ਨਹੀਂ, ਤੁਸੀਂ ਕਰ ਲਓ ਗੱਲ,
ਦੂਜਾ
ਦੇਖੋ,
ਪਹਿਲਾਂ ਗੱਲ ਕਰ ਲਓ,
ਬੰਦਾ ਲਿਆਓ ਜੀ।
ਇੱਕ ਮਿੰਟ, ਮੈਂ ਬੋਲਦਾ ਜੀ।
ਪਹਿਲਾਂ ਗੱਲ ਕਰ ਲਓ, ਗੱਲ ਕਰ ਲਓ, ਗੱਲ ਕਰ ਲਓ।
ਵੇਖੋ ਜੀ, ਮੈਂ ਦਿਲਬਾਗ ਸਿੰਘ ਆ, ਦਿਲਬਾਗ ਸਿੰਘ ਆ, ਮਜ਼ਦੂਰ ਯੂਨੀਅਨ ਦਾ ਆਗੂ ਆ ਕ੍ਰਾਂਤੀਕਾਰੀ ਦਾ।
ਇੱਕ ਬੰਦਾ, ਦੂਜਾ ਬੰਦਾ ਲੈ ਕੇ ਆਓ।
ਮੈਂ ਲਗਭਗ ਇਸ ਪਰਿਵਾਰ ਦੇ ਵਿੱਚ 19 ਸਾਲ ਤੋਂ ਵਿਆਹਿਆ ਹੋਇਆ। ਇਹ ਪਰਿਵਾਰ ਕਿਤੇ ਲੰਮੇ ਸਮੇਂ ਪਹਿਲਾਂ ਐਡਵਾਂਸ ਜਾਂਦੇ ਰਹੇ ਆ। ਉਦੋਂ ਬਾਅਦ ਚ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਅਸੀਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਤੇ ਲੜੇ ਆ, ਪੂਰਾ ਸੰਘਰਸ਼ ਕੀਤਾ ਕਿ ਸਰਸੇ ਵਾਲੇ ਦੇ ਖਿਲਾਫ। ਪਰਿਵਾਰਾਂ ਨੂੰ ਵੱਡੀ ਪੱਧਰ ਤੇ ਵਾਪਸ ਆਏ ਆ ਪਰਿਵਾਰ। ਇਸ ਘਰ ਦੇ ਵਿੱਚ ਸਾਡੇ ਦਾਦੇ ਸਹੁਰੇ ਦਾ ਭੋਗ ਪਿਆ ਵਾ, ਗੁਰੂ ਸਾਹਿਬ ਦੀ ਦੇਹ ਘਰੇ ਲਿਆਂਦੀ ਸੀ, ਘਰੇ ਭੋਗ ਪਿਆ ਵਾ। ਮੇਰੀ ਸੱਸ ਦਾ ਭੋਗ ਘਰੇ ਪਿਆ ਵਾ। ਜਦੋਂ ਵੀ ਕੋਈ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਆ, ਉਦੋਂ ਘਰੇ ਭੋਗ ਪਿਆ ਵਾ। ਕਿਸੇ ਵੀ ਰਕਮ ਦੀ ਕੋਈ ਪ੍ਰੋਬਲਮ ਨਹੀਂ ਆ। ਪ੍ਰੋਬਲਮ ਕਿੱਥੇ ਆ ਕਿ ਸਾਡੇ ਸਤਿਕਾਰ ਕਮੇਟੀ ਦੇ ਵਿੱਚ ਸਾਡੇ ਚਾਚਾ ਜੀ ਆ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕੀ ਹੋਇਆ ਕਿ ਵੋਟਾਂ ਦੇ ਵਿੱਚ ਖੜ ਗਏ ਸੀ। ਜਦੋਂ ਵੋਟਾਂ ਦੀ ਵਿਰੋਧਤਾਈ ਨੂੰ ਵਰਤਣ ਵਾਸਤੇ ਪਰਿਵਾਰ ਨੂੰ ਸਰਸੇ ਵਾਲੇ ਬਣਾਇਆ ਜਾ ਰਿਹਾ, ਇਹ ਗੱਲ ਨਿੰਦਣਯੋਗ ਆ। ਕਿਸੇ ਰਕਮ ਦਾ ਨਾ ਪਰਿਵਾਰ ਦਾ ਕੋਈ ਸਰਸੇ ਵਾਲਿਆਂ ਨਾਲ ਲੈਣਾ ਦੇਣਾ ਵਾ। ਪਰਿਵਾਰ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆ, ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ ਵਾ ਲੰਮੇ ਸਮੇਂ ਤੋਂ। ਜਿਹੜੀ ਇਹ ਗੱਲਬਾਤ ਆ, ਜਾਣ ਕੇ ਹੀ ਸਾਡੇ ਸਮਾਜ ਦੇ ਵਿੱਚ ਪਾੜਨ ਵਾਲੀ ਨੀਤੀ ਆ ਤੇ ਪਾੜਨ ਵਾਲੀ ਨੀਤੀ ਨੂੰ ਰੱਦ ਕੀਤਾ ਜਾਣਾ ਚਾਹੀਦਾ। ਕਿਸੇ ਵੀ ਰਕਮ ਦੀਆਂ ਜਿਹੜੀਆਂ ਪ੍ਰੋਬਲਮਾਂ ਖੜੀਆਂ ਕੀਤੀਆਂ ਜਾ ਰਹੀਆਂ ਕੁਝ ਕੁ ਵਿਅਕਤੀਆਂ ਵੱਲੋਂ, ਇਹ ਗਲਤ ਆ ਤੇ ਨਿੰਦਣਯੋਗ ਆ। ਜੇਕਰ ਇਹੋ ਜਿਹੀਆਂ ਕੀਤੀਆਂ ਜਾਣਗੀਆਂ ਤੇ ਅੱਗੇ ਹੀ ਸਾਡੇ ਲੋਕ ਆ ਜਿਹੜੇ ਗੁਰੂ ਸਾਹਿਬ ਤੋਂ ਬਹੁਤ ਵੱਡੀ ਪੱਧਰ ਤੇ ਦੂਰ ਜਾ ਚੁੱਕੇ ਆ, ਹੋਰ ਡੇਰਿਆਂ ਮੱਠਾਂ ਨੂੰ, ਸਰਸੇ ਵਾਲਿਆਂ ਨੂੰ, ਵਧਨੇ ਵਾਲਿਆਂ ਨੂੰ, ਚੁੱਗੇ ਵਾਲਿਆਂ ਨੂੰ, ਨਾਨਕਸਰੀਆਂ ਨੂੰ ਮੰਨ ਰਹੇ ਆ ਤੇ ਇਹਦੀ ਅਸੀਂ ਨਿੰਦਿਆ ਕਰਦੇ ਆ। ਇਹ ਜਿਹੜਾ ਹੈਗਾ ਵਾ ਨਾਟਕ ਬੰਦ ਹੋਣਾ ਚਾਹੀਦਾ ਵਾ ਤੇ ਸਾਨੂੰ ਭਾਈਚਾਰਾ ਤੇ ਸਮਾਜ ਦੇ ਵਿੱਚ ਬਣਾ ਕੇ ਰੱਖਣੀ ਚਾਹੀਦੀ ਆ।
ਇਹ ਪਿੰਡ ਇੱਕ ਪਾਸੇ ਆ, ਇੱਕ ਘਰ ਆ ਜੀ।
ਦੋ ਘਰ ਨਹੀਂ ਜੀ, ਇੱਕ ਘਰ, ਇੱਕ ਘਰ।
ਹਾਂਜੀ,
ਅੱਛਾ, ਇੱਕ ਘਰ ਆ ਪਿੰਡ ਦਾ ਜਿਹੜਾ ਕਹਿ ਰਿਹਾ ਵੀ ਕਿ ਇਹ ਸਰਸੇ ਨੂੰ ਮੰਨਦੇ, ਤੇ ਬਾਕੀ ਸਾਰਾ ਪਿੰਡ ਕਹਿ ਰਿਹਾ ਵੀ ਨਹੀਂ ਮੰਨਦੇਗੇ, ਇਹ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਦੇ ਨੇ।
ਇਹਦੇ ਬਾਰੇ ਜਾਣਕਾਰੀ ਸਰਪੰਚ ਸਾਹਿਬ ਦੇ ਸਕਦੇ ਆ।
ਬਿਲਕੁਲ ਬਿਲਕੁਲ।
ਇਹ ਗੱਲ ਸਾਨੂੰ ਸਾਫ਼ ਹੋ ਗਈ ਹੈ ਕਿ ਇੱਕ ਬੰਦਾ ਸਿਰਫ ਆ, ਇੱਕ ਬੰਦਾ ਵਾ, ਵਿਅਕਤੀ ਆ।
ਵੇਖੋ, ਸਿਰਫ ਪਿੰਡ ਦਾ ਇੱਕ,
ਪਿੰਡ ਸਾਰਾ ਇੱਕ ਬੰਨੇ ਆ ਤੇ ਪਿੰਡ ਵਿਅਕਤੀ ਆ ਤੇ ਸਰਪੰਚ ਸਾਹਿਬ ਆਪਦਾ ਗੱਲ ਦੱਸਣ।
ਜੇ ਉਹਨਾਂ ਕੋਲੇ ਕੋਈ ਸਬੂਤ ਹੈਗਾ ਜੀ ਵੀ ਇਹ ਸਰਸੇ ਵਾਲੇ ਆ, ਸਾਨੂੰ ਪੇਸ਼ ਕਰ ਦੇਣ। ਅਸੀਂ ਤਾਂ 20 ਸਾਲਾਂ ਤੋਂ ਅਸੀਂ ਜਦੋਂ ਦੇ ਦੇਖ ਰਹੇ ਹਾਂ, ਕਦੇ ਸਰਸੇ ਵਾਲੇ ਉਦੋਂ ਪਹਿਲਾਂ ਤੁਹਾਨੂੰ ਦੱਸਿਆ ਵੀ ਹੋਣਗੇ, ਠੀਕ ਹੈ ਨਾ, ਪਰ 20 ਸਾਲਾਂ ਤੋਂ ਉਹਨਾਂ ਦੇ ਘਰੇ ਬੱਚੇ ਵਿਆਹੇ ਗਏ ਆ, ਉਹਨਾਂ ਦੀਆਂ ਲੜਕੀਆਂ ਪੋਤੀਆਂ ਵਿਆਹੀਆਂ ਗਈਆਂ, ਉਹਨਾਂ ਦੇ ਦੋਤੇ ਵਿਆਹੇ ਗਏ ਆ, ਇਹਦੀ ਸ਼ਾਦੀ ਹੋਈ ਆ, ਸਾਰਿਆਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਸਭ ਕੁਝ ਹੋਇਆ। ਕੋਈ ਸਰਸੇ ਵਾਲੀ ਕੋਈ ਗੱਲ ਨਹੀਂ, ਜਾਣ ਬੁੱਝ ਕੇ ਇਹਨੂੰ ਉਛਾਲਿਆ ਜਾ ਰਿਹਾ।
ਇਹ ਇੱਕ ਤੁਹਾਨੂੰ ਪਤਾ ਪਿੱਛੇ ਜੇ ਪੰਚਾਇਤ ਦਾ ਇਲੈਕਸ਼ਨ ਹੋਇਆ ਸੀ, ਉਹਦੇ ਵਿੱਚ ਇਹਨਾਂ ਦੀ ਕਮੇਟੀ ਦਾ ਇੱਕ ਮੈਂਬਰ ਜਿਹੜਾ ਉਹ ਸਰਪੰਚ ਖੜਾ ਸੀ, ਜਿਹਨੂੰ ਮਤਲਬ ਕਿ ਵੀ ਵੋਟਾਂ ਥੋੜ੍ਹੀਆਂ ਜਿਹੀਆਂ ਘੱਟ ਪਈਆਂ, 6 ਵੋਟਾਂ ਪਈਆਂ, ਉਹ ਮਤਲਬ ਕਿੜ ਕੱਢਣ ਲਈ ਇਹ ਸਾਰਾ ਕੁਝ ਹੋ ਰਿਹਾ।
ਅੱਛਾ ਜੀ।
ਆਜ਼ਾਦ ਖੜਿਆ ਸੀ, ਆਜ਼ਾਦ ਉਮੀਦਵਾਰ ਖੜਾ ਹੋਵੇ ਤੇ ਵੋਟਾਂ 6 ਨਿਕਲਣ ਤੇ ਉਹਦਾ ਗੁੱਸਾ ਵਾ।
ਤੇ ਹਾਂਜੀ, ਉਹ ਤਾਂ ਹੁਣ ਲੋਕਾਂ ਦੀ ਮਤਲਬ ਮਰਜ਼ੀ ਹੁੰਦੀ ਹੈ ਜੀ, ਜਿੱਥੇ ਮਰਜ਼ੀ ਆਪਾਂ ਕਿਸੇ ਨੂੰ ਧੱਕੇ ਨਾਲ ਤਾਂ ਵੋਟ ਪਾ ਨਹੀਂ ਸਕਦੇ।
ਆਦਾ ਤੁਹਾਨੂੰ ਕੀ ਲੱਗਦਾ ਨਿੱਜੀ ਮਸਲੇ ਦੇ ਨਾਲ ਧਰਮ ਦਾ ਮਸਲਾ ਬਣਾਇਆ ਜਾ ਰਿਹਾ?
ਤੇ ਬਿਲਕੁਲ ਬਣਾਇਆ ਜਾ ਰਿਹਾ ਜੀ,
ਨਿੱਜੀ ਮਸਲੇ ਨੂੰ ਧਰਮ।
ਇਹ ਕਿਹਦੇ ਵੱਲੋਂ ਬਣਾਇਆ ਜਾ ਰਿਹਾ?
ਸ਼ਰੇਆਮ ਬਣਾਇਆ ਜਾ ਰਿਹਾ। ਬਿਲਕੁਲ ਸਾਡੇ ਪਿੰਡ ਦਾ ਇੱਕੋ ਹੀ ਬੰਦਾ ਜੀ, ਸਰਦਾਰ ਹਰਨੇਕ ਸਿੰਘ ਜੀ, ਜਥੇਦਾਰ ਹਰਨੇਕ ਸਿੰਘ ਜੀ, ਸਾਡੇ ਪਾਠੀ ਸਿੰਘ ਆ, ਅਸੀਂ ਤਾਂ ਬੜਾ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹ ਬੜੀ ਇਹ ਨਿੰਦਣਯੋਗ ਗੱਲ ਆ ਵੀ ਕਿਸੇ ਦੇ ਮਤਲਬ ਇਹੋ ਜਿਹੇ ਭੋਗ ਦੇ ਜਿੱਥੇ ਲੋਕ ਤਾਂ ਉਹ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਤੇ ਆਪਾਂ ਇਹ ਤਮਾਸ਼ਾ ਬਣਾ ਰਹੇ ਹਾਂ।
ਨਾਮ ਲਓ ਜੀ ਉਹਦਾ। ਸਰਦਾਰ। ਹੂੰ ਹੂੰ ਵਾਲੇ ਹੋ, ਇਹ ਕੀ ਮਸਲਾ ਤੁਹਾਨੂੰ ਇਹ ਸਰਸੇ ਨੂੰ ਮੰਨਦੇ ਸੀ ਕਿ ਨਹੀਂ?
ਹਾਂਜੀ ਹਾਂਜੀ। ਨਹੀਂ ਮੰਨਦੇ ਜੀ।
ਨਹੀਂ ਮੰਨਦੇ ਸੀਗੇ। ਤੁਸੀਂ ਕਦੇ ਦੇਖਿਆ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ?
ਨਹੀਂ ਜੀ, ਨਹੀਂ ਨਾ, ਨਹੀਂ ਜੀ।
ਦੇਵ ਸਿੰਘ ਬਲਖੰਡੀ ਆ, ਮੈਂ ਮੌਜੂਦਾ ਸਰਪੰਚ ਆ ਪਿੰਡ ਬਲਖੰਡੀ ਦਾ।
ਹਾਂਜੀ ਹਾਂਜੀ।
ਦੇਖੋ ਜੀ, ਜਿਹੜੀ ਇਹ ਚੀਜ਼ ਅੱਜ ਜਿਹੜਾ ਸਾਡੇ ਪਿੰਡ 'ਚ ਇੱਕ ਅਸ਼ਾਂਤੀ, ਜਿਵੇਂ ਕਹਦੇ ਕਿ ਸ਼ਾਂਤੀ ਫੈਲਾਈ ਜਾ ਰਹੀ ਸੀਗੀ ਕਿ ਇੱਕ ਨਾ ਜਿਵੇਂ ਕਹਿ ਦਈਏ ਕਿਸੇ ਬੰਦੇ ਦੀ ਜਿਵੇਂ ਆਪਾਂ ਕਹਿ ਦਈਏ ਡੈਥ ਹੋ ਗਈ, ਉਹਨੂੰ ਇੱਕ ਰਾਜਨੀਤਿਕ ਰੰਗ ਦੇ ਵਿੱਚ ਮੋੜਿਆ ਗਿਆ ਕਿ ਇਹ ਜਿਹੜੀ ਆ ਸਰਸੇ ਵਾਲੇ ਡੇਰਾ ਪ੍ਰੇਮੀ ਸੀ।
ਹੂੰ ਹੂੰ
ਪਰ ਸਾਡੇ ਨਾਲ ਦੇ ਪਿੰਡ ਇੱਥੋਂ 2 ਕਿਲੋਮੀਟਰ ਬਾਅਦ ਤੇ ਗੁਰਦੁਆਰਾ ਸਾਹਿਬ ਆ ਸ੍ਰੀ ਗੁਰੂ ਹਰਗੋਬਿੰਦ ਜੀ ਦਾ, ਪਿੰਡ ਮਨਾਵੇਂ।
ਹੂੰ ਹੂੰ ਹੂੰ
ਜਿਹੜੇ ਬੰਦੇ ਦੀ ਅੱਜ ਅੰਤਿਮ ਅਰਦਾਸ ਹੋਈ ਆ, ਉਹ ਡੇਲੀ ਉੱਥੇ ਗੁਰਦੁਆਰਾ ਸਾਹਿਬ ਜਾਂਦਾ ਸੀ।
ਹੂੰ ਹੂੰ
ਉਹ ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਅੰਡਰ ਅਧੀਨ ਆ। ਉੱਥੋਂ ਜਿਹੜੀ ਕਮੇਟੀ ਆ, ਬੇਝਿਜਕ ਜਾ ਕੇ ਉੱਥੋਂ ਕਮੇਟੀ ਤੋਂ ਪੁੱਛਿਆ ਜਾਵੇ ਕਿ ਉਹ ਬੰਦਾ ਡੇਲੀ ਆਉਂਦਾ ਸੀ ਕਿ ਨਹੀਂ, ਕਿਉਂਕਿ ਉਹ ਗੁਰਦੁਆਰਾ ਸਾਹਿਬ ਦੇ ਨਾਲ ਬਹੁਤ ਉਹਦਾ ਲਗਾਅ ਸੀ।
ਹੂੰ
ਉਹ ਡੇਲੀ ਸੁਬਾਹ ਉੱਠ ਕੇ ਗੁਰਦੁਆਰਾ ਸਾਹਿਬ ਨਾਲ ਜਾਂਦਾ ਸੀਗਾ ਤੇ ਉੱਥੋਂ CCTV ਕੈਮਰੇ ਵੀ ਲੱਗੇ ਹੋਏ ਆ, ਉਹਦੇ ਵਿੱਚ ਰਿਕਾਰਡਿੰਗ ਵੀ ਕਢਾਈ ਜਾਵੇ, ਕਿਉਂਕਿ ਜਿਹੜੇ ਬੰਦੇ ਦੀ ਅੱਜ ਅੰਤਿਮ ਅਰਦਾਸ ਹੋਈ ਆ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਡੇਲੀ ਜਾਂਦਾ ਸੀ। ਇਹ ਤੇ ਉਹਦੇ ਜਿਹੜਾ ਪੋਤਾ ਵਾ ਉਹ ਗੁਰਸਿੱਖ ਆ, ਉਹਦੇ ਕੇਸਧਾਰੀ ਆ। ਉਹ ਜੋ ਵੀ ਪਿੰਡ ਦੇ ਵਿੱਚ ਸਮਾਗਮ, ਧਾਰਮਿਕ ਸਮਾਗਮ ਹੁੰਦੇ ਆ, ਜਿਵੇਂ ਪ੍ਰਭਾਤ ਫੇਰੀ ਆ, ਉਹ ਅੱਗੇ ਲਾ ਕੇ ਕੱਢਦਾ।
ਹੂੰ
ਤੇ ਇੱਕ ਉਹਦੇ ਪੋਤੇ ਦੀ ਹੋਰ ਡਿਊਟੀ ਪਿੰਡ ਵੱਲੋਂ ਲੱਗੀ ਆ, ਕਿਉਂਕਿ ਉਹਦਾ ਗੁਰੂ ਸਾਹਿਬ ਨਾਲ ਬਹੁਤ ਪਿਆਰ ਉਹਦੇ ਪੋਤੇ ਦਾ।
ਹੂੰ
ਉਹ ਜਦੋਂ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਜੀ ਘਰਾਂ ਦੇ ਵਿੱਚ ਜਾਂਦੇ ਆ ਤੇ ਜੋ ਆਦਰ ਸਤਿਕਾਰ ਹੁੰਦਾ ਅੱਗੇ ਟਾਟ ਵਿਛਾ ਕੇ ਝਾੜੂ ਲਾਉਣ ਦੀ, ਤਾਂ ਉਹਦੇ ਪੋਤਾ ਹੀ ਇਹ ਸੇਵਾ ਨਿਭਾ ਰਿਹਾ, ਕਿਉਂਕਿ ਜਦੋਂ ਦਾਦਾ ਪੋਤਾ ਦੋਨੇ ਗੁਰਦੁਆਰਾ ਸਾਹਿਬ ਜਾਂਦੇ ਸੀ ਤੇ ਤਾਂ ਹੀ ਪੋਤੇ ਨੂੰ ਲਗਨ ਲੱਗੀ ਆ।
ਹੂੰ ਹੂੰ ਹੂੰ
ਇਹ ਤਾਂ ਇੱਕ ਸਿਰਫ ਕਿ ਰਾਜਨੀਤਿਕ ਸਟੰਟ ਖੇਡਿਆ ਗਿਆ। ਸਾਡੇ ਪਿੰਡ ਦੇ ਵਿੱਚ ਪਹਿਲਾਂ ਜਿਹੜਾ ਇੱਕ ਘਰ ਨੇ ਲਿਆ ਨਾਮ, ਉਹ ਸਾਰੇ ਪਿੰਡ ਨੂੰ ਪਤਾ ਜੀ, ਕਿਉਂਕਿ ਉਹ ਅਸੀਂ ਨਹੀਂ ਝਿਜਕਾਂਗੇ ਵੀ ਨਹੀਂ ਲਿਆ, ਲਿਆ ਇੱਕ ਘਰ ਨੇ ਆ ਨਾਮ।
ਹੂੰ ਹੂੰ ਹੂੰ।
ਪਰ ਜਿਹੜੇ ਇਹਨਾਂ ਦਾ ਪਰਿਵਾਰ ਦਾ ਸੀਗਾ, ਜਿਹੜੀ ਪਹਿਲਾਂ ਇਹਨਾਂ ਦੀ ਵਾਈਫ ਸੀਗੀ, ਕਾਫੀ ਟਾਈਮ ਪਹਿਲਾਂ ਕੋਈ ਅੱਖਾਂ ਦੀ ਦਵਾਈ ਲੈ ਕੇ ਆਈ ਸੀ ਇੱਕ ਅੱਧੀ ਵਾਰੀ, ਉਹ ਜਾਣ ਬੁੱਝ ਕੇ ਹੁਣ ਕਿਹਾ ਗਿਆ ਕਿ ਇਹ ਜਿਹੜਾ ਬੰਦੇ ਨੇ ਵੀ ਨਾਮ ਲਿਆ, ਇਹਨਾਂ ਦੇ ਕਿਸੇ ਨੇ ਨਾਮ ਨਹੀਂ ਲਿਆ, ਇਹ ਸਿਰਫ ਕਿਉਂਕਿ ਇਹਨਾਂ ਦੇ ਸਕਿਆਂ ਦੇ ਇਹਦੀ ਮਾਸੀ ਦਾ ਪੁੱਤ ਸੀਗਾ ਜੀ ਇਹ।
ਅੱਛਾ।
ਇਹਨੇ ਕਿਹਾ ਵੀ ਜੇ ਲੋਕਾਂ ਨੇ ਨਹੀਂ ਮੈਨੂੰ ਵੋਟਾਂ ਪਾਈਆਂ ਤੇ ਤੁਸੀਂ ਕਿਉਂ ਨਹੀਂ ਪਾਈਆਂ। ਇੱਕ ਇਹਨਾਂ ਦਾ ਇੱਕ ਵਿਵਾਦ ਹੋਇਆ ਵੋਟਾਂ ਪ੍ਰਤੀ, ਉਹ ਵਿਵਾਦ ਨੂੰ ਇੱਕ ਧਾਰਮਿਕ ਮਸਲੇ, ਧਾਰਮਿਕ ਰੰਗ ਦੇਤਾ ਕਿ ਹਾਂ ਇਹਨਾਂ ਦਾ ਲਿਆ ਸੀ, ਨਾਮ ਲਿਆ ਸੀ। ਤੇ ਇਹਦੀਆਂ ਜੇ ਆਪਾਂ ਕਹਿ ਦਈਏ ਗਿਣਤੀ ਦੀਆਂ ਜਿਵੇਂ ਵੋਟਾਂ ਵਾ ਉਹ 5-6 ਨਿਕਲੀਆਂ, ਉਹਦਾ ਇਹ ਸਦਮਾ ਨਹੀਂ ਬਰਦਾਸ਼ਤ ਨਹੀਂ ਕਰਦਾ ਤੇ ਉਹਦੇ ਕਰਕੇ ਧਾਰਮਿਕ ਰੰਗ ਦੇਣਾ ਚਾਹੁੰਦਾ। ਕਿਉਂਕਿ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਸਤਿਕਾਰ ਸਾਰਾ ਨਗਰ ਕਰਦਾ ਸਾਡਾ, ਇਸੇ ਕਰਕੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪਾਉਂਦੇ ਆ, ਕਿਉਂਕਿ ਗੁਰੂ ਸਾਹਿਬ ਦਾ ਆਦਰ ਸਤਿਕਾਰ ਕਰਨ ਵਾਸਤੇ। ਉਹ ਬੰਦੇ ਆ, ਕੋਈ ਸਾਡੇ 5 ਬੰਦੇ ਕਹਿ ਦੇਣ ਵੀ ਇਹਨਾਂ ਦਾ ਨਾਮ ਲਿਆ ਸੀ ਤਾਂ ਅਸੀਂ ਮੰਨੀਏ, ਕੋਈ ਪ੍ਰੂਫ ਤਾਂ ਦੇਵੇ ਸਾਨੂੰ ਵੀ ਭਾਈ ਇਹਨਾਂ ਨੇ ਨਾਮ ਲਿਆ ਸੀ। ਬਿਨਾਂ ਵਜ੍ਹਾ ਤੋਂ ਆਪਾਂ ਕਹਿ ਦਾਂਗੇ ਵੀ ਭਾਈ ਇਹਨੇ ਨਾਮ ਲਿਆ ਸੀ, ਇਹ ਚੀਜ਼ ਤਾਂ ਨਹੀਂ ਹੋ ਸਕਦੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਾਕੀ ਤੁਸੀਂ ਪਿੰਡ ਤੋਂ ਬਾਈਟ ਲੈ ਲਓ।
ਕੀ ਨਾਮ ਆਪ ਕਿਹੜਾ?
ਬਲਖੰਡੀ ਜੀ।
ਬਲਖੰਡੀ। ਤੁਸੀਂ ਇਸ ਪਰਿਵਾਰ ਨੂੰ ਕਦੇ ਦੇਖਿਆ?
ਇਹ ਤਾਂ ਜੀ ਪਰਿਵਾਰ ਬਿਲਕੁਲ ਨਹੀਂ ਜੀ।
ਸਰਸੇ ਵਾਲ ਨੂੰ ਮੰਨਦਾ ਹੋਵੇ?
ਮੇਰੀ 50 ਸਾਲ ਦੀ ਉਮਰ ਹੋ ਗਈ, ਇੱਕ ਦਿਨ ਵੀ ਨਹੀਂ ਨਾ ਸੁਣਿਆ ਨਾ ਵੇਖਿਆ। ਇਹ ਤਾਂ ਸਾਡੇ ਬਹੁਤ ਆਉਂਦੇ ਜਾਂਦੇ ਆ। ਇਹ ਜਿਹੜਾ ਗੁਰਚਰਨ ਸਿੰਘ ਦਾ ਮੁੰਡਾ ਵੱਡਾ, ਉਹ ਮੇਰੇ ਨਾਲ ਸੀਜ਼ਨ ਵੀ ਲਾਉਂਦਾ, ਕੰਮ ਧੰਦਾ ਵੀ ਕਰਾਉਂਦਾ। ਅੱਜ ਸਾਨੂੰ ਕੰਮ ਦੀ ਲੋੜ ਆ, ਅੱਜ ਅਸੀਂ ਆਵਾਜ਼ ਮਾਰ ਕੇ ਲੈ ਜਾਣਾ ਵਾ।
ਕਰ ਲਿਆ ਜੀ।
ਬਰੀਫ ਇਹਨਾਂ ਨੂੰ ਬੂਟੇ ਕਰ ਦਿੰਦਾ, ਬੂਟੇ ਕਰਦੀ ਯਾਰ ਉਹਨਾਂ ਕੋਲ।
ਤੁਹਾਡਾ ਜ਼ਰੂਰੀ ਸੀਗਾ।
ਯਾਰ ਕਰ ਲੈ ਯਾਰ, ਆ ਦੱਸ ਯਾਰ ਕੀ।
ਐਵੇਂ ਧਰਮ ਦਾ ਮੁੱਦਾ ਨਾ ਚੱਕਰ ਇਹ ਆ। ਸਰ, ਇਹ ਜਿਹੜਾ ਅੱਜ ਇੱਕ ਬੰਦਾ ਕਹਿੰਦਾ ਹਰਨੇਕ ਸਿੰਘ ਤੇ ਪੂਰਾ ਪਿੰਡ ਇੱਕ ਪਾਸੇ ਆ, ਉਹ ਕਹਿੰਦਾ ਵੀ ਸਰਸੇ ਵਾਲੇ ਨੂੰ ਦਾ ਜਿਹੜਾ ਅੱਜ ਭੋਗ ਪਾਇਆ ਗਿਆ ਤੇ ਦੂਜਾ ਸਾਰਾ ਪਿੰਡ ਕਹਿੰਦਾ ਨਹੀਂ ਪਾਇਆ ਗਿਆ, ਉਹ ਸਰਸੇ ਨੂੰ ਮੰਨਦਾ ਹੀ ਨਹੀਂ ਸੀਗਾ। ਕੀ ਮਸਲਾ ਵਾ?
ਹਾਂਜੀ, ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਦਾਂ ਦਾ ਕੋਈ ਮਸਲਾ ਹੈਗਾ ਤੇ ਬਾਕੀ ਅਸੀਂ ਵੈਰੀਫਾਈ ਕੀਤਾ। ਇੱਥੇ ਆ ਕੇ ਪਿੰਡ ਦੇ ਸਰਪੰਚ ਸਾਹਿਬ ਵੀ ਆਏ ਸੀ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਆ, ਅਸੀਂ ਵੈਰੀਫਾਈ ਕੀਤਾ। ਇਹ ਜਿਹੜਾ ਮੁੱਦਾ ਬਣਾ ਰਹੇ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਪਿੰਡ ਵਾਲੇ ਸਾਰੇ ਦੱਸ ਰਹੇ ਨੇ ਵੀ ਇਹ ਬੰਦਾ ਸਿੱਖ ਧਰਮ ਨੂੰ ਹੀ ਮੰਨਦਾ ਸੀ ਤੇ ਉਹੀ ਇਹਨਾਂ ਦੀ ਅਰਦਾਸ ਕਰਵਾਈ ਗਈ ਆ ਸ਼ਾਇਦ, ਤੇ ਬਾਕੀ ਸਭ ਕੁਝ ਪੀਸਫੁਲੀ ਸਭ ਕੁਝ।
ਤੁਹਾਨੂੰ ਲੱਗਦਾ ਕੋਈ ਇਹ ਨਿੱਜੀ ਮਸਲਾ ਸੀਗਾ?
ਹਾਂਜੀ, ਜੋ ਪਿੰਡ ਵਾਲਿਆਂ ਤੋਂ ਅਸੀਂ ਵੈਰੀਫਾਈ ਕੀਤਾ, ਉਹ ਦੱਸ ਰਹੇ ਸੀ ਵੀ ਨਿੱਜੀ ਮਸਲਾ ਕੋਈ ਇਹਨਾਂ ਦਾ ਪਿੰਡ ਦਾ, ਉਹਦੇ ਕਰਕੇ ਕੋਈ ਇਸ਼ੂ ਕ੍ਰੀਏਟ ਕਰ ਰਿਹਾ ਜੀ।
ਨਿੱਜੀ ਮਸਲੇ ਨੂੰ ਧਰਮ ਦਾ ਮਸਲਾ ਬਣਾਇਆ ਗਿਆ?
ਬਿਲਕੁਲ, ਇਹ ਜੋ ਪਿੰਡ ਦੇ ਦੱਸ ਰਹੇ ਨੇ ਬੰਦੇ, ਉਹ ਇਹੋ ਦੱਸ ਰਹੇ ਨੇ ਵੀ ਜਿਹੜਾ ਨਿੱਜੀ ਮਸਲਾ ਉਹਨੂੰ ਧਰਮ ਦਾ ਮਸਲਾ ਬਣਾਇਆ ਗਿਆ ਜੀ।
ਉਹ ਮਾਹੌਲ ਬਿਲਕੁਲ ਸ਼ਾਂਤ ਆ? ਕੋਈ?
ਬਿਲਕੁਲ ਸ਼ਾਂਤ ਆ ਜੀ, ਪੀਸਫੁਲੀ ਸਭ ਕੁਝ ਹੋ ਗਿਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਇਹ ਡੀਐਸਪੀ ਸਾਹਿਬ ਨੇ। ਬਾਬਾ ਜੀ, ਅੱਜ ਇਕੱਠੇ ਹੋਏ ਸੀਗੇ, ਕੀ ਮਸਲਾ?
ਇੱਥੇ ਜੀ ਪਿੰਡ ਬਲਖੰਡੀ, ਜ਼ਿਲ੍ਹਾ ਮੋਗਾ, ਇੱਥੇ ਪ੍ਰੇਮੀ ਜਿਹੜਾ ਸੀਗਾ ਗੁਰਚਰਨ ਸਿੰਘ, ਹਾਂਜੀ, ਉਹਨੇ ਇਹ ਸੱਚੇ ਸੌਦੇ ਵਾਲਿਆਂ ਦਾ ਜਿਹੜਾ ਉਹਨਾਂ ਨੇ ਭਜਨ ਬੰਦਗੀ ਵਾਲਾ ਜਿਹੜਾ ਲਿਆ ਹੋਇਆ ਸੀਗਾ ਨਾਮਦਾਨ, ਹਾਂਜੀ, 7-8 ਸਨ ਦੇ ਵਿੱਚ ਲਿਆ ਉਹਨਾਂ ਨੇ, 2007-8 ਦੇ ਵਿੱਚ। ਉਹਦੀ ਮਤਲਬ ਕਿ ਡੈਥ ਮੌਤ ਹੋ ਗਈ ਸੀਗੀ। ਉਹਦੇ ਨਿਮਿਤ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਸਹਿਜ ਪਾਠ ਰੱਖੇ ਗਏ।
ਅਸੀਂ ਮਨ੍ਹਾ ਕੀਤਾ ਸੀ ਉਹਨਾਂ ਨੂੰ, ਗ੍ਰੰਥੀ ਸਿੰਘ ਨੂੰ ਤੇ ਪ੍ਰਬੰਧਕ ਕਮੇਟੀ ਨੂੰ, ਕਿ ਉਹਦਾ ਜਿਹੜਾ ਸਹਿਜ ਪਾਠ ਉਹ ਨਾ ਰੱਖਿਆ ਜਾਵੇ। ਉਹ ਜਿਵੇਂ ਆਪਣੇ ਉਹਨਾਂ ਦੇ ਧਰਮ ਦੇ ਮੁਤਾਬਕ ਜੋ ਵੀ ਕੁਝ ਕਰਦੇ, ਬੰਦਗੀ ਕਰਦੇ ਜਾਂ ਕੁਝ ਵੀ ਕਰਦੇ ਆ ਕਰਮ ਕਿਰਿਆ ਲਈ, ਉਹਦੇ ਵਾਸਤੇ ਉਹ ਕਰ ਲੈਣ। ਪਰ ਉਹਨਾਂ ਨੇ ਬਾਵਜੂਦ ਜਥੇਬੰਦੀ ਦੇ ਕਹਿਣ ਦੇ ਵੀ ਜਿਹੜਾ ਹੈ ਉਹ ਪ੍ਰਬੰਧਕ ਕਮੇਟੀ ਤੇ ਗ੍ਰੰਥੀ ਸਿੰਘ ਵੱਲੋਂ ਜਿਹੜਾ ਉਹ ਸ੍ਰੀ ਸਹਿਜ ਪਾਠ ਅੱਜ ਰੱਖਿਆ ਗਿਆ, ਭੋਗ ਪਾਇਆ ਗਿਆ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਇਕੱਠੇ ਜਥੇਬੰਦੀ ਹੋਈ ਸੀਗੀ।
ਪਿੰਡ ਦੇ ਲੋਕ ਕਹਿੰਦੇ ਆ ਵੀ ਉਹ ਜਿਹੜਾ ਜਿਨ੍ਹਾਂ ਦੇ ਅੱਜ ਭੋਗ ਪਿਆ ਵਾ, ਉਹ ਤਾਂ ਸਰਸੇ ਵਾਲਾ ਹੈ ਹੀ ਨਹੀਂ ਸੀ।
ਵੇਖੋ ਜੀ, ਉਹਨਾਂ ਦੀਆਂ ਸਾਡੇ ਕੋਲ ਬਕਾਇਦਾ ਰਿਕਾਰਡਿੰਗਾਂ ਵੀ ਹੈਗੀਆਂ ਨੇ ਤੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇ, ਹਰਨੇਕ ਸਿੰਘ ਬਲਖੰਡੀ ਆ, ਤਾਂ ਉਹ ਵੀ ਉੱਥੋਂ ਦੇ ਉਹਨਾਂ ਦੇ ਗੁਆਂਢ ਨੇ ਬਿਲਕੁਲ, ਉਹ ਜ਼ਿਆਦਾ ਬਿਹਤਰ ਜਾਣਦੇ ਨੇ। ਤਾਂ ਉਹਨਾਂ ਦੇ ਕਹਿਣ ਦੇ ਉੱਤੇ ਮਤਲਬ ਕਿ ਸਾਰਾ ਜਿਹੜਾ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਆਪਾਂ ਨੂੰ ਕਿ ਦੂਰ ਵਾਲਿਆਂ ਨੂੰ ਸ਼ਾਇਦ ਨਹੀਂ ਪਤਾ ਹੁੰਦਾ ਗੱਲ ਦਾ, ਪਰ ਜਿਹੜਾ ਗੁਆਂਢ ਰਹਿੰਦਾ ਉਹਨੂੰ ਸਾਰੀ ਗੱਲ ਦਾ ਪਤਾ ਸੀਗਾ। ਨਾਲੇ ਸਾਡੇ ਕੋਲ ਹੋਰਾਂ ਤੋਂ ਵੀ ਅਸੀਂ ਜਿਹੜੀਆਂ ਫੋਨ ਤੇ ਗੱਲ ਕਰਕੇ ਪੁੱਛਿਆ, ਉਹਨਾਂ ਸਾਰਿਆਂ ਨੇ ਦੱਸਿਆ ਹੋਇਆ ਮਤਲਬ ਕਿ ਇਹ ਸੱਚੇ ਸੌਦੇ ਵਾਲੇ ਦਾ ਹੈ ਸੀਗਾ, ਜਾਂਦੇ ਸੀਗੇ, ਹੁਣ ਤੱਕ ਜਾਂਦੇ ਰਹੇ। ਕੁਝ ਉਹਨਾਂ ਦੇ ਘਰ ਹਜੇ ਵੀ ਜਾਂਦੇ ਆ, ਬੀਬੀਆਂ ਵੀ ਹਜੇ ਜਿਹੜੀਆਂ ਉਹ ਕੱਟੜ ਜਾਂਦੀਆਂ ਨੇ, ਹਜੇ ਵੀ ਜਾਂਦੀਆਂ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਹਰਨੇਕ ਸਿੰਘ ਜੀ।
ਕਿਹੜਾ ਪਿੰਡ ਆ ਜੀ?
ਬਲਖੰਡੀ ਜੀ।
ਤੁਸੀਂ ਅੱਜ ਜਿਹੜਾ ਇੱਥੇ ਰੋਕਿਆ ਵਾ ਇੱਕ ਅਖੰਡ ਪਾਠ ਦਾ ਭੋਗ, ਕਿਸ ਵਾਸਤੇ ਰੋਕਦੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਹ ਇਸ ਤਰ੍ਹਾਂ ਸੀ ਵੀ 2007-8 ਦੇ ਵਿੱਚ ਜਦੋਂ ਸਰਸਿਆ ਦਾ ਰੌਲਾ ਪੈ ਗਿਆ ਸੀਗਾ, ਉਹਨਾਂ ਦਿਨਾਂ ਦੇ ਵਿੱਚ ਇਹ ਭਾਈ ਸ਼ਿੰਦਾ ਸਿੰਘ ਤੇ ਉਹਨਾਂ ਸਮੇਂ ਤੇ ਇਹਨਾਂ ਦੀ ਧਰਮ ਪਤਨੀ ਇੱਥੇ ਹਾਕਮ ਸਿੰਘ ਤੇ ਉਹਨਾਂ ਦੀ ਧਰਮ ਜੀਤੋ ਕੌਰ ਤੇ ਹੋਰ ਵੀ ਪਰਿਵਾਰ ਇਹ ਹੈਗੇ ਆ, ਜਿਹੜੇ ਕਿ ਕੁਝ ਪਰਿਵਾਰ ਮੁੜ ਆਏ ਆ ਸਰੋਪੇ ਜਿਨ੍ਹਾਂ ਦੇ ਗੁਰਮਤਿ ਦੇ ਮੁਤਾਬਕ ਜੋ ਸੀ ਸਿੱਖ ਧਰਮ ਦਾ ਵੀ ਜੋ ਅਕਾਲ ਤਖਤ ਦਾ ਹੁਕਮਨਾਮਾ ਸੀ ਵੀ ਜਿਹੜਾ ਵੀ ਕੋਈ ਵੀ ਸਿੰਘ ਮੁੜਨਾ ਚਾਹੁੰਦਾ, ਗੁਰੂ ਘਰ ਵਿੱਚ ਸ਼ਾਮਲ ਹੋਣਾ ਚਾਹੁੰਦਾ, ਉਹਨੂੰ ਅਰਦਾਸ ਬੇਨਤੀ ਕਰਕੇ ਸਰੋਪੇ ਪਾ ਕੇ ਤੇ ਗੁਰੂ ਘਰ ਨਾਲ ਜੋੜਿਆ ਜਾਵੇ, ਗੁਰੂ ਨਾਲ ਜੋੜਿਆ ਜਾਵੇ, ਪੰਥ ਨਾਲ ਜੋੜਿਆ ਜਾਵੇ, ਇਹ ਸ਼ਾਮਲ ਕੀਤਾ ਜਾਵੇ ਉਹਨੂੰ। ਉਹ ਬਹੁਤ ਸਾਰੇ ਇੱਕ ਪਰਿਵਾਰ ਤਾਂ ਜਿਹੜਾ ਹੈਗਾ ਗੁਰਮੇਲ ਸਿੰਘ ਭਾਈ ਸਾਹਿਬ ਸਾਡੇ ਮੇਰੇ ਭਤੀਜੇ ਲੱਗਦੇ ਆ ਤੇ ਉਹ ਦੂਜੇ ਪਾਸਿਓਂ ਆ, ਉਹਨਾਂ ਨੇ ਬਾਬਾ ਮੋਤੀ ਮਹਿਰਾ ਜੀ ਤੇ ਪ੍ਰਧਾਨ ਜੀ ਕੋਲੋਂ ਸੱਦ ਕੇ ਤੇ ਉਹਨਾਂ ਨੇ ਆਪਦਾ ਜਿਹੜਾ ਸੀ ਉਹ ਸਰੋਪਾ ਲੈ ਲਿਆ ਸੀ। ਇਹਨਾਂ ਦੇ ਪਰਿਵਾਰਾਂ ਦੇ ਹਜੇ ਜਿਹੜੇ ਬਾਕੀ ਰਹਿੰਦੇ ਆ, ਕਿਸੇ ਨੇ ਸਰੋਪਾ ਨਹੀਂ ਲਿਆ। ਇਸ ਕਰਕੇ ਮਰਨ ਤੋਂ ਬਾਅਦ ਹੁਣ ਅਸੀਂ ਜਿਹੜਾ ਸੀਗਾ ਵੀ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਾਏ ਸੀ ਕੁਝ ਵੀ ਇਹ ਸਿਆਸੀ ਕਰਕੇ ਇਹ ਰੌਲਾ ਪਾਉਂਦਾ, ਲੇਕਿਨ ਮੈਂ ਪਿੰਡ ਵਿੱਚ ਫੋਨ ਨਹੀਂ ਲਾਇਆ ਸੀਗਾ। ਮੈਂ ਇੱਥੇ ਸੰਸਕਾਰ ਦੇ ਉੱਤੇ ਵੀ ਜਦੋਂ ਮੈਨੂੰ ਪਤਾ ਲੱਗਾ ਸੀ, ਮੈਨੂੰ ਫੋਨ ਗਿਆ ਸੀ ਮੇਰੇ ਹੀ ਭਰਾ ਦਾ, ਲੱਗਦਾ ਵਾ ਇੱਥੇ ਘਰਾਂ ਚੋਂ ਲੱਗਦਾ, ਭਰਾ ਲੱਗਦਾ, ਉਹਦਾ ਫੋਨ ਗਿਆ ਸੀ ਵੀ ਇਸ ਤਰ੍ਹਾਂ ਕਰਕੇ ਬਾਈ ਦੀ ਮੌਤ ਹੋ ਗਈ ਤੇ ਮੈਂ ਉਸ ਟਾਈਮ ਸੰਸਕਾਰ ਤੇ ਆਇਆ ਸੀ।
ਇਹ ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਕਿੰਨੇ ਟਾਈਮ ਤੋਂ ਇਹ ਜਿਹੜਾ ਸਰਸੇ ਨੂੰ ਮੰਨ ਰਿਹਾ ਸੀਗਾ?
ਇਹ 7 ਦੇ ਵਿੱਚ, 7 ਤੋਂ ਲੈ ਕੇ ਸਮਝ ਲਓ ਉਦੋਂ ਪਹਿਲਾਂ ਦੇ ਜਾਂਦੇ ਹੋਣਗੇ।
ਉਹਨਾਂ ਦਾ ਕਹਿਣਾ ਕਿ ਜਿਹੜੇ ਸਾਡੇ ਪਰਿਵਾਰ ਦੇ ਵਿੱਚ ਉਸ ਤੋਂ ਬਾਅਦ ਚ ਮੌਤਾਂ ਹੋਈਆਂ ਤੇ ਉਹਨਾਂ ਦੇ ਵਿੱਚ ਅਖੰਡ ਪਾਠ ਦੇ ਭੋਗ ਪਿਆ, ਫਿਰ ਉਦੋਂ ਕਿਉਂ ਨਹੀਂ ਰੌਲਾ ਪਾਇਆ?
ਕਿਉਂਕਿ ਮੈਂ ਜਦੋਂ ਵੀ ਇਹਨਾਂ ਦੀ ਸਿੰਦਾ ਸਿੰਘ ਦੀ ਧਰਮ ਪਤਨੀ ਜਦੋਂ ਗੁਜ਼ਰੀ ਹੈ, ਉਦੋਂ ਮੈਂ ਸ਼ਾਇਦ ਨਹੀਂ ਭੁਗਤਿਆ ਆਇਆ।
ਉਂਝ ਕਿਤੇ ਘਰੇ ਬੈਠਣ ਆਇਆ ਹੋਊਗਾ, ਉਦੋਂ ਭੋਗ ਭੂਗ ਤੇ ਮੇਰੇ ਕੋਲ ਸਮਾਂ।
ਉਹ ਕਹਿੰਦੇ ਆ ਵੀ ਇਹ ਜਿਹੜਾ ਮਸਲਾ ਹੈ ਸਾਡਾ, ਵੋਟਾਂ ਦੇ ਵਿੱਚ ਖੜੇ ਸੀ, ਇਹਨਾਂ ਨੂੰ ਵੋਟਾਂ ਪਿੰਡ ਦਿਆਂ ਨੇ ਨਹੀਂ ਪਾਈਆਂ ਗਈਆਂ, ਇਹਨਾਂ ਨੇ ਤਾਂ ਇੱਕ ਪਿੰਡ ਦਾ ਆਪਦਾ ਨਿੱਜੀ ਮਸਲੇ ਨੂੰ ਧਰਮ ਦਾ ਮਸਲਾ ਬਣਾ ਕੇ ਪੇਸ਼ ਕੀਤਾ ਗਿਆ। ਇਹਨਾਂ ਦੇ ਨਾਲ ਪਿੰਡ ਦੇ ਵਿੱਚੋਂ ਕੋਈ ਘਰ ਨਹੀਂ ਹੈ, ਇਕੱਲਾ ਘਰ ਹੈ, ਇਹਦੇ ਨਾਲ ਕੋਈ ਦੋ ਚਾਰ ਘਰ ਨਹੀਂ, ਕੋਈ ਪਿੰਡ ਦੇ ਲੋਕ ਨਹੀਂ ਨੇ। ਇਹ ਇਕੱਲਾ ਆ ਕੇ ਇਸ ਜਿਹੜਾ ਕਿ ਮਾਹੌਲ ਨੂੰ ਖਰਾਬ ਕਰ ਰਿਹਾ, ਸਾਡੀ ਜਿਹੜੀ ਇਹ ਮਰਗ ਦਾ ਭੋਗ ਹੈ ਉਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਜਿੰਨੇ ਵੀ ਲੋਕ ਇਹ ਬੋਲ ਰਹੇ ਆ, ਆਮ ਪਾਰਟੀ ਦੇ ਜਿਹੜੇ ਬੰਦੇ ਆ, ਜਿਹੜਾ ਸਾਡੇ ਯਾਦਵਿੰਦਰ ਸਿੰਘ ਉਹ ਕਾਂਗਰਸੀ ਬੰਦਾ, ਉਹਨੇ ਹੀ ਆਮ ਪਾਰਟੀ ਨੂੰ ਸਪੋਰਟ ਕਰਕੇ ਇਹ ਬਲਦੇਵ ਸਿੰਘ ਨੂੰ ਜਿਤਾਇਆ ਹੈਗਾ। ਜਿਹਦੇ ਵਿੱਚ ਕਿ ਅੱਜ ਤੱਕ ਕੋਈ ਪਿੰਡ ਦਾ ਬੰਦਾ ਕਹਿ ਦੇ ਵੀ ਮੈਂ ਕਿਸੇ ਨੂੰ ਵੋਟ ਬਾਰੇ ਕਿਹਾ ਹੋਵੇ ਵੀ ਤੂੰ ਮੈਨੂੰ ਪਾਈ ਆ ਜਾਂ ਨਹੀਂ ਪਾਈ। ਜਿੱਦਣ ਵੋਟਾਂ ਦਾ ਇਲੈਕਸ਼ਨ ਹੋ ਜਾ, ਉਦੋਂ ਦੂਜੇ ਦਿਨ ਮੈਂ ਆਪਦਾ ਇੱਥੋਂ ਘਰੋਂ ਮੈਂ ਡਿਊਟੀ ਜਿਹੜੀ ਸੀ ਇਹ ਚਲਿਆ ਗਿਆ ਸੀਗਾ, ਮੇਰੀ ਡਿਊਟੀ ਚੱਲਦੀ ਸੀ ਇੱਕ ਉਸ ਟਾਈਮ, ਤੇ ਉਦੋਂ ਬਾਅਦ ਮੇਰਾ ਕੋਈ ਮਸਲਾ ਨਹੀਂ ਰਿਹਾ। ਮੈਂ ਨਾ ਕਿਸੇ ਨੂੰ ਕਿਹਾ ਵੀ ਤੁਸੀਂ ਮੈਨੂੰ ਵੋਟ ਪਾਈ ਹੈ ਜਾਂ ਨਹੀਂ ਪਾਈ।
ਇਹ ਮਸਲਾ ਤੁਸੀਂ ਚੱਕਿਆ?
ਮੈਂ ਸਰ ਇਹ ਸਤਿਕਾਰ ਕਮੇਟੀ ਵੱਲੋਂ ਚੱਕਿਆ ਗਿਆ ਸੀਗਾ।
ਕਿਹਨੇ ਚੱਕਿਆ ਸਤਿਕਾਰ ਕਮੇਟੀ ਵੱਲੋਂ?
ਇਹ ਸਤਿਕਾਰ ਕਮੇਟੀ ਬਲਜੀਤ ਸਿੰਘ ਵੱਲੋਂ ਫੋਨ ਆਇਆ ਸੀ ਇਹਨਾਂ ਨੂੰ, ਪਰ ਮੈਨੂੰ ਇਹਨਾਂ ਨੇ ਕੋਈ ਸੂਚਿਤ ਨਹੀਂ ਕੀਤਾ। ਮੇਰੇ ਤਾਂ ਇੱਥੇ ਪਰਿਵਾਰ ਜਿਹੜਾ ਸੀ, ਮੇਰੀ ਸਿੰਘਣੀ ਤਕਰੀਬਨ 23 24 ਤਰੀਕ ਨੂੰ, 24 ਤਰੀਕ, 23 ਤਰੀਕ ਨੂੰ ਇੱਥੇ ਸਾਡੀ ਚਾਚੀ ਜੀ ਲੈਂਟਰ ਪੈਂਦਾ ਸੀਗਾ ਮਕਾਨ ਦਾ, ਉਸ ਵੇਲੇ ਇੱਥੇ ਆਏ ਸੀ।
ਪਿੰਡ ਦੇ ਲੋਕਾਂ ਨੇ, ਜਦੋਂ ਪਿੰਡ ਦੇ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਸਾਰਾ ਪਿੰਡ ਇੱਕ ਪਾਸੇ, ਤੂੰ ਇਕੱਲੇ ਇੱਕ ਪਾਸੇ ਆ, ਕਿਉਂ?
ਹਾਂਜੀ,
ਕੀ ਗੱਲ, ਉਹ ਧਰਮ ਨੂੰ ਮੰਨਦੇ ਨਹੀਂ? ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਹੀਂ? ਜਿਨ੍ਹਾਂ ਨੇ ਅਖੰਡ ਪਾਠ ਧਰਾਇਆ ਪਿੰਡ ਦੇ ਵਿੱਚ, ਕੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ? ਜੇ ਮੰਨਦੇ ਆ ਤਾਂ ਉਹਨਾਂ ਨੇ ਅਖੰਡ ਪਾਠ ਧਰਾਇਆ, ਫਿਰ ਤੁਸੀਂ ਇਕੱਲਾ ਵਿਰੋਧ ਕਿਉਂ ਕਰ ਰਹੇ ਹੋ? ਪਿੰਡ ਦੇ ਲੋਕ ਕਿਉਂ ਨਹੀਂ ਕਰ ਰਹੇ, ਤੁਹਾਡੇ ਨਾਲ ਕਿਉਂ ਨਹੀਂ ਖੜੇ?
ਹਾਂਜੀ, ਛਿੜੀ ਮਾਂ ਦੇ ਪੇਟੋਂ ਇੱਕ ਪੁੱਤ ਜੰਮਦਾ, ਲਬੇਲੇ ਦੀ ਆਈ ਵਾਰ ਗਾਈ ਹੋਈ। ਛਿੜੀ ਮਾਂ ਦੇ ਪੇਟੋਂ ਇੱਕ ਪੁੱਤ ਜੰਮਦਾ, 12 ਹੋਣ ਸੂਰੀ ਦੇ। ਠੀਕ ਆ ਜੀ, ਇੱਕ ਹੀ ਹੁੰਦਾ ਪਿੰਡ ਵਿੱਚ। ਉਹਦੇ ਸੱਚ ਦੇ ਮਗਰ ਬਾਹਲੇ ਲੋਕ ਤੁਰਦੇ ਨਹੀਂ ਹੁੰਦੇ, ਕੂੜ ਦੇ ਪ੍ਰਚਾਰ ਮਗਰ ਬਹੁਤ ਤੁਰਦੇ ਹੁੰਦੇ ਆ। ਮੈਂ ਇਹ ਜਿਹੜੀਆਂ ਰਿਕਾਰਡਿੰਗਾਂ ਮੇਰੇ ਕੋਲ ਪਈਆਂ ਜੀ ਅੱਜ ਵੀ, ਜਿਹੜੇ ਇੱਕ ਪ੍ਰੇਮੀ ਨਾਲ ਮੇਰੇ ਨਾਲ ਗੱਲ ਹੋਈ ਆ, ਉਹਨੇ ਸਰੂਪਾ ਲਿਆ ਹੋਇਆ, ਦੂਜਾ ਮੇਰੀ ਇੱਕ ਹੋਰ ਨਾਲ ਗੱਲ ਹੋਈ ਹੈ, ਇਹ ਸਾਰੀਆਂ ਮੇਰੇ ਕੋਲ ਦੋ ਤਿੰਨ ਰਿਕਾਰਡਿੰਗਾਂ ਹੋਈਆਂ।
ਪਿੰਡ ਦੇ ਲੋਕਾਂ ਦਾ ਕਹਿਣਾ ਕੋਈ ਕਿਸੇ ਧਾਰਮਿਕ ਕੋਈ ਸਮਾਗਮ ਕਰਾਇਆ ਹੋਵੇ ਇਹਨਾਂ ਨੇ ਅੱਗੇ, ਜੇ ਧਰਮ ਦੇ ਅੱਗੇ ਆਗੂ ਬਣਦੇ ਆ ਤੇ ਧਾਰਮਿਕ ਕੋਈ ਸਮਾਗਮ ਕਰਾਇਆ ਹੋਵੇ ਪਿੰਡ ਦੇ ਵਿੱਚ, ਕੋਈ ਨਗਰ ਕੀਰਤਨ ਦਾ ਕੋਈ ਇਹਨਾਂ ਨੇ ਲੰਗਰ ਲਗਾਇਆ ਹੋਵੇ, ਕੋਈ ਛਬੀਲ ਲਗਾਈ ਹੋਵੇ, ਜਾਂ ਕਿਤੇ ਅੰਮ੍ਰਿਤ ਛਕਾਇਆ ਹੋਵੇ ਸਾਡੇ ਗੁਰਦੁਆਰਾ ਸਾਹਿਬ 'ਚ, ਜਾਂ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਗੇ ਲਾ ਕੇ ਕੋਈ ਕੰਮ ਕੀਤਾ ਹੋਵੇ, ਕੋਈ ਧਾਰਮਿਕ ਦੇ ਕੰਮ, ਕੋਈ ਅੰਮ੍ਰਿਤ ਛਕਾਇਆ ਜਾਂ ਧਾਰਮਿਕ ਦੇ ਅੱਗੇ ਲਾ ਕੇ ਕੋਈ ਵੀ ਕੰਮ ਧਾਰਮਿਕ ਕੀਤਾ ਹੋਵੇ, ਕੋਈ ਐਦਾਂ ਦਾ ਇੱਕ ਵੀ ਗਿਣਾਉਣ।
ਦੇਖੋ ਜੀ, ਮੈਂ ਪਿੰਡ 'ਚ ਰਹਿੰਦਾ ਹੀ ਨਹੀਂ, ਮੈਂ ਤਾਂ ਗੁਰੂ ਘਰਾਂ ਦੇ ਵਿੱਚ ਰਹਿੰਦਾ। ਮੈਂ ਤਾਂ 2-4 ਸਾਲ ਜਿਹੜਾ ਕਿਤੇ ਡਿਊਟੀ ਛੱਡ ਕੇ ਜਦੋਂ ਆਦੇ ਮੈਂ ਆਪਦੀ ਮਰਜ਼ੀ ਨਾਲ ਘਰੇ ਆ ਜਾਂਦਾ ਤੇ ਮੁੜ ਕੇ ਚਿੱਤ ਕਰਦਾ ਮੇਰੇ ਫਿਰ ਡਿਊਟੀ ਤੇ ਚਲੇ ਜਾਂਦਾ।
ਉਹਨਾਂ ਦਾ ਕਹਿਣਾ ਹੈ ਕਿ ਉਹ ਜਿਹੜਾ ਪਰਿਵਾਰ ਆ ਜਿਨ੍ਹਾਂ ਦਾ ਅੱਜ ਭੋਗ ਪਿਆ ਮਰਗ ਦਾ, ਉਹ ਜਿਹੜੇ ਜਦੋਂ ਨਗਰ ਕੀਰਤਨ ਆਉਂਦਾ ਅੱਗੇ ਲਾ ਕੇ ਉਗਰਾਹੀ ਕਰਦੇ ਆ, ਨਗਰ ਕੀਰਤਨ ਦੀ ਸੇਵਾ ਕਰਦੇ ਆ, ਲੰਗਰ ਲਗਾਉਂਦੇ ਆ, ਛਬੀਲਾਂ ਲਗਾਉਂਦੇ ਆ, ਹੋਰ ਵੀ ਸਮੇਂ ਸਿਰ ਪਰ ਜਦੋਂ ਵੀ ਕੋਈ ਗੁਰਪੁਰਬ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ ਉਹ ਅੱਗੇ ਲਾ ਕੇ ਕਰਦੇ ਆ। ਇਹ ਕਿਉਂ ਨਹੀਂ ਕਰਦੇ? ਜੇ ਅੱਜ ਸਾਡੇ ਭੋਗ ਸੀਗਾ ਤੇ ਇਹ ਫਿਰ ਖਰਾਬ ਕਰਨ ਆਏ ਆ, ਕਿਉਂ, ਕੀ ਕਾਰਨ?
ਨਹੀਂ, ਇਹ ਦੇਖੋ ਉਹ ਬਿਲਕੁਲ ਜੇ ਬੱਚੇ ਆਉਂਦੇ ਆ, ਅਸੀਂ ਬੱਚਿਆਂ ਤੇ ਇਲਜ਼ਾਮ ਨਹੀਂ ਲਾਇਆ।
ਅਸੀਂ ਬੱਚੇ ਉਹਦਾ ਨਾ ਤਾਂ ਉਹਦਾ ਮੁੰਡਾ ਜਿਹੜਾ ਹੈਗਾ ਛਿੰਦਾ ਸਿੰਘ ਦਾ ਮੋਦਾ ਸਿੰਘ ਆ, ਨਾ ਉਹਦੇ ਮੋਦੇ ਸਿੰਘ ਦੇ ਘਰੋਂ ਕੁੜੀ ਉਹਦੇ ਤੇ ਇਲਜ਼ਾਮ ਲਾਇਆ, ਨਾ ਅਸੀਂ ਭੇਜ ਤੇ ਲਾਇਆ, ਨਾ ਉਹਦੀ ਬਹੂ ਤੇ ਲਾਇਆ ਭੇਜ ਦਿੱਤੇ, ਨਾ ਉਹਦੇ ਛਿੰਦਾ ਸਿੰਘ ਦੇ ਜਿਹੜੇ ਪੋਤੇ ਆ ਉਹਨਾਂ ਤੇ ਲਾਇਆ। ਉਹ ਗੁਰੂ ਘਰ ਜਾਂਦੇ, ਧਿਆਨ ਦਿਓ। ਹੁਣ ਜਿਹੜਾ ਰੌਲਾ ਕੀ ਆ ਸਾਡਾ ਸੀ, ਉਹ ਬੰਦੇ ਨਾਲ ਸੀਗਾ।
ਦੇਖੋ ਜੀ, ਜਿਹੜਾ ਜੇ ਉਹਦੇ ਬੱਚੇ ਜਾਂਦੇ ਆ, ਜੇ ਉਹ ਆਪ ਜੁੜਿਆ ਹੋਇਆ ਸੀ ਤਾਂ ਤਾਂ ਹੀ ਉਹਨਾਂ ਨੇ ਜੋੜਿਆ ਨਾ ਗੁਰੂ ਗ੍ਰੰਥ ਸਾਹਿਬ ਨਾਲ।
ਨਹੀਂ ਜੀ। ਨਹੀਂ, ਉਹ
ਜੇ ਉਹ ਆਪ ਨਾ ਜੁੜਿਆ ਹੁੰਦਾ ਤੇ ਜੇ ਆਪਣਾ ਗੁਰੂ ਗੋਬਿੰਦ ਸਿੰਘ ਪਿਤਾ ਵਾ, ਜੇ ਉਹ ਜੁੜੇ ਹੋਏ ਸੀ ਸਿੱਖੀ ਦੇ ਨਾਲ ਤਾਂ ਹੀ ਆਪਾਂ ਜੁੜੇ ਆ ਨਾ, ਨਹੀਂ ਤਾਂ ਆਪਣੇ ਆਪ ਤਾਂ ਪਹਿਲਾਂ ਨਹੀਂ ਆਪਾਂ ਜੁੜ ਗਏ।
ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ ਵੀ ਜਿਹੜਾ ਉਹ ਜੁੜਿਆ ਨਹੀਂ ਸੀਗਾ, ਉਹਨੇ ਸਰੋਪਾ ਗੁਰੂ ਘਰ ਦੇ ਵਿੱਚੋਂ ਲੈ ਕੇ ਸ਼ਾਮਲ ਸਿੱਖ ਧਰਮ ਵਿੱਚ ਨਹੀਂ ਹੋਇਆ ਸੀ। ਜੋ ਅਕਾਲ ਤਖਤ ਦਾ ਹੁਕਮਨਾਮਾ ਸੀਗਾ। ਕੋਈ ਨਹੀਂ, ਕਰ ਲੈਣ ਦਿਓ ਜੀ, ਤੁਸੀਂ ਸਵਾਲ ਕਰੋ ਜੀ, ਜਵਾਬ ਦਊਂਗਾ ਉਹਨੇ।
ਬਸ ਲਾਸਟ ਹੈ ਜੀ।
ਬਸ ਇਹ ਉਹ ਜੁੜਿਆ ਨਹੀਂ ਸੀਗਾ, ਉਹ ਗੁਰੂ ਘਰ ਦੇ ਨਾਲ ਜੁੜਿਆ ਨਹੀਂ ਸੀਗਾ। ਜਿਹੜੀ ਮੈਂ ਗੱਲ ਸੀਰੀਅਸ ਨਾ ਕਵਾਂ, ਉਹ ਨਾ ਹੀ ਕਹਾਓ ਤਾਂ ਵਧੀਆ ਗੱਲ ਆ। ਜਿਹੜੀ ਗੱਲ ਉਹ ਗੁਰੂ ਘਰਾਂ ਦੇ ਵਿੱਚ ਜਾਂਦਾ ਸੀਗਾ ਉਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਮੇਰੇ ਕੋਲੇ ਪ੍ਰੂਫ ਹੈਗੇ ਆ ਜੀ, ਰਿਕਾਰਡਿੰਗਾਂ ਹੈਗੀਆਂ ਮੇਰੇ ਕੋਲ।
ਸਰੋਪੇ ਦਾ ਪ੍ਰੂਫ ਵਿਖਾ ਦੇਣਾ।
ਸਰੂਪ ਜਿਹੜਾ ਉਹ ਕਹਿੰਦੇ ਵੀ ਅਸੀਂ ਗੁਰੂ ਘਰ ਦੇ ਸ਼ਾਮਲ ਹੋਏ ਆ, ਮੈਨੂੰ ਸਰੋਪਾ ਕੋ ਤੋਂ ਵਿਖਾ ਦੇਣ ਵੀ ਅਸੀਂ ਆਹ ਗੁਰਦੁਆਰੇ ਵਿੱਚ ਆਹ ਗ੍ਰੰਥੀ ਤੋਂ ਲਿਆ।
ਤੁਸੀਂ ਫਿਰ ਉੱਥੋਂ ਆਏ ਕਿਉਂ? ਤੁਸੀਂ ਉਹਨਾਂ ਦੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੱਤੇ ਜਦੋਂ ਉੱਥੇ ਜਦੋਂ ਪ੍ਰਸ਼ਾਸਨ ਵੀ ਸੀਗਾ, ਪਿੰਡ ਵਾਲੇ ਵੀ ਸੀਗੇ, ਸਾਰੇ ਸੀਗੇ, ਤੁਸੀਂ ਉੱਥੋਂ ਫਿਰ ਵਾਪਸ ਕਿਉਂ ਆ ਗਏ?
ਕਿਉਂਕਿ ਉਹਦੇ ਹਾਂਜੀ, ਇੱਕ ਬੇਨਤੀ, ਹਾਂ, ਤੁਹਾਡਾ ਵੀ ਸਵਾਲ ਵਧੀਆ ਵਾ ਇਹ। ਅਸੀਂ ਕਿਉਂ ਆ ਗਏ? ਪ੍ਰਸ਼ਾਸਨ ਨੂੰ ਅਸੀਂ ਐਸਐਸਪੀ ਦੇ ਮਾਰਕਾ ਕੀਤੀ ਸੀ, ਉਹ ਕਹਿੰਦਾ ਸੀ ਵੀ ਅਰਦਾਸ ਵਿੱਚ ਨਾਮ ਨਹੀਂ ਲਿਆ ਜਾਊਗਾ, ਅਰਦਾਸ ਸਪੀਕਰ 'ਚ ਹੋਊਗੀ। ਪਰ ਉਸ ਟਾਈਮ ਜਿਹੜਾ ਐਸਐਚ ਸੀਗਾ ਧਰਮਕੋਟ, ਡੀਐਸਪੀ ਜਿਹੜਾ ਆਇਆ ਮੌਕੇ ਤੇ, ਹਾਂ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਤੁਹਾਡੇ ਸਾਹਮਣੇ ਵੀ ਇਹਨੂੰ ਅਰਦਾਸ ਜਿਹੜੀ ਉੱਚੀ ਕਰੋ, ਸਪੀਕਰ 'ਚ ਕਰੋ। ਪਰ ਉਹਨਾਂ ਨੇ ਜਿਹੜਾ ਬਚਨ ਸੀਗਾ ਉਹ ਨਿਭਾਇਆ ਨਹੀਂ। ਪ੍ਰਸ਼ਾਸਨ ਨੇ ਖੁਦ ਇਹ ਕੰਮ ਕਰਵਾਏ ਆ। ਅਸੀਂ ਤਾਂ ਇਹ ਗੱਲ ਕਵਾਂਗੇ ਵੀ ਜਿਹੜੀ ਭੋਗ ਵੀ ਜਿਹੜਾ ਪਵਾਇਆ ਨਾ, ਉਹ ਵੀ।